ਔਰ ਖੇਤੀ ਦਾ ਇੱਕ ਮਾਡਲ ਆ ਜਿਹੜਾ, ਉਹ ਰੁਜ਼ਗਾਰ ਮੁਖੀ ਮਾਡਲ ਲੈ ਕੇ ਆਓ। ਹੁਣ ਜਿਹੜਾ ਖੇਤੀ ਦਾ ਮਾਡਲ ਆ, ਉਹ ਜ਼ਗੀਰਦਾਰਾਂ ਪੱਖੀ ਆ, ਉਹ ਸਾਮਰਾਜੀ ਕੰਪਨੀਆਂ ਪੱਖੀ ਮਾਡਲ ਆ। ਉਹਨੇ ਸਾਡੇ ਮਜ਼ਦੂਰਾਂ ਕੋਲੋਂ ਰੁਜ਼ਗਾਰ ਵੀ ਖੋਹ ਲਿਆ। ਊਂ ਤਾਂ ਇਹ ਕਿਹਾ ਜਾ ਸਕਦਾ ਵੀ ਸਾਲ ਭਰ ਦਾ ਕੰਮ ਪਹਿਲਾਂ ਮਜ਼ਦੂਰਾਂ ਨੂੰ ਮਿਲ ਜਾਂਦਾ ਸੀ ਖੇਤੀ 'ਚੋਂ, ਜੇ ਉਹਨੂੰ ਘਟਾ ਵੀ ਲੱਗੇ, 9 ਮਹੀਨਿਆਂ 10 ਮਹੀਨਿਆਂ ਦਾ ਕਰਨ ਲੱਗੇ, ਅੱਜ ਸਿਰਫ ਰਹਿ ਗਿਆ 2 ਮਹੀਨਿਆਂ ਦਾ ਕੰਮ। ਜੇਕਰ ਖੇਤੀ ਖੇਤਰ ਦੇ ਵਿੱਚ ਬੀਜ ਇਹੋ ਜਿਹੇ ਆਉਣ ਜਿਨ੍ਹਾਂ ਨੂੰ ਰੇਹਾਂ ਸਪਰੇਹਾਂ ਦੀ ਲੋੜ ਹੀ ਨਾ ਪਵੇ, ਜੇ ਅਸੀਂ ਪਰਮਾਣੂ ਬੰਬ ਬਣਾ ਸਕਦੇ ਹਾਂ ਤੇ ਇਹੋ ਜਿਹੇ ਬੀਜ ਕਿਉਂ ਨਹੀਂ ਬਣਾਏ ਜਾ ਸਕਦੇ? ਜਿਵੇਂ ਮੋਦੀ ਨੇ ਕਾਲੇ ਕਾਨੂੰਨ ਲਿਆਂਦੇ, ਉਦੋਂ ਵੀ ਪ੍ਰਚਾਰ ਕੀਤਾ ਗਿਆ ਵੀ ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਮਜ਼ਦੂਰਾਂ ਨੂੰ ਦੇਣੀਆਂ ਤਾਂ, ਜਿਹਦਾ ਮਤਲਬ ਵਰਗੀਕਰਨ ਕਰੋ, ਵੰਡ ਪਾਓ ਜਾਤਾਂ ਦੇ ਆਧਾਰ ਤੇ, ਫਿਰਕਿਆਂ ਦੇ ਆਧਾਰ ਤੇ। ਚੈਂਪੀਅਨ ਆ ਮੋਦੀ, ਤੇ ਭਗਵੰਤ ਮਾਨ ਵੀ ਉਸੇ ਰਾਹ ਦੇ ਉੱਤੇ ਆ। ਜਿਵੇਂ ਕਹਿੰਦੇ ਨਾ 25 25 50, ਕੋਈ ਭਗਵੰਤ ਮਾਨ ਦਾ ਇੱਕ ਵੀ ਮਜ਼ਦੂਰ ਪੱਖੀ ਫੈਸਲਾ ਕੱਢ ਕੇ ਦਿਖਾ, ਮਜ਼ਦੂਰ ਵਿਰੋਧੀ 50 ਫੈਸਲੇ ਕੱਢ ਕੇ ਦਿਖਾ ਦਿੰਦੇ। ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਜਿਹੜੇ ਜ਼ਮੀਨ ਦੀ ਵੰਡ ਦੀ ਮੰਗ ਕੀਤੀ, ਉਹਦੇ ਵਿੱਚ 150 ਕਿੱਲਾ ਜ਼ਮੀਨ ਮਜੀਠੀਏ ਦੇ ਰਿਸ਼ਤੇਦਾਰਾਂ ਦੀ ਆ, ਉਹਨਾਂ ਦੇ ਨਾਂ ਤੇ ਬੋਲਦੀ ਆ। ਤੇ ਜੇ ਭਲਾ ਮਜੀਠੀਏ ਨਾਲ ਐਡੀ ਦੁਸ਼ਮਣੀ ਆ, ਫਿਰ ਤਾਂ ਭਗਵੰਤ ਮਾਨ ਨੂੰ ਚਾਹੀਦਾ ਸੀ ਮੂਹਰੇ ਲੱਗ ਕੇ ਕਹਿੰਦਾ ਵੀ ਆਓ ਵੀ ਮਜ਼ਦੂਰੋ ਚੱਕੋ, ਵੰਡਦਾ ਮੈਂ ਤੁਹਾਡੇ ਦੇ ਵਿੱਚ। ਸਗੋਂ ਦੀ ਉਹ ਕਾਰਪੋਰੇਟ ਘਰਾਣਿਆਂ ਨੂੰ ਜ਼ਮੀਨਾਂ ਵੱਡੇ ਪੱਧਰ ਤੇ ਖੋਹ ਕੇ ਦੇਣ ਵਾਲੇ ਪਾਸੇ ਲੱਗ ਗਿਆ। ਇਸ ਲਈ ਹਾਥੀ ਕੇ ਦਾੰਤ ਖਾਣੇ ਕੇ ਔਰ ਦਿਖਾਣੇ ਕੇ ਔਰ, ਠੀਕ ਹੈ ਨਾ?
ਕਿ 4 ਅਗਸਤ ਨੂੰ ਆ ਜਿਹੜਾ ਉਹ ਮਜ਼ਦੂਰਾਂ ਵੱਲੋਂ ਵੱਖ-ਵੱਖ ਕੈਬਨਿਟ ਮਿਨਿਸਟਰਾਂ ਦੇ ਘਰਾਂ ਦੇ ਅੱਗੇ ਇੱਕ ਰੋਜ਼ਾ ਧਰਨਾ ਪ੍ਰਦਰਸ਼ਨ ਆ ਜਿਹੜਾ ਇਹ 8 ਮਜ਼ਦੂਰ ਜਥੇਬੰਦੀਆਂ ਵੱਲੋਂ ਕੀਤਾ ਜਾਣਾ ਹੈਗਾ। ਮਜ਼ਦੂਰਾਂ ਦੇ ਇਹਨਾਂ ਮੰਗਾਂ ਦੇ ਵਿੱਚ ਦੋ ਅਹਿਮ ਮੰਗਾਂ ਨੇ ਤੇ ਕੁਝ ਕੁ ਅਜੋਕੇ ਸਮੇਂ ਦੇ ਦੌਰਾਨ ਕੁਝ ਕੁ ਇਸ਼ੂ ਆ ਜਿਹੜੇ ਉਹ ਵੀ ਚੱਲ ਰਹੇ ਹੈਗੇ ਆ। ਉਹਨਾਂ ਇਸ਼ੂਆਂ ਬਾਰੇ ਤੇ ਇਹਨਾਂ ਮੰਗਾਂ ਬਾਰੇ ਆ ਜਿਹੜਾ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਆਗੂ ਲਛਮਣ ਸਿੰਘ ਸੇਵੇ ਵਾਲਾ ਜੀ ਮੌਜੂਦ ਨੇ, ਜੋ ਕਿ ਲੰਬੇ ਸਮੇਂ ਤੋਂ ਮਜ਼ਦੂਰਾਂ ਦੇ ਲਈ ਸੰਘਰਸ਼ ਕਰ ਰਹੇ ਆ। ਆਪਾਂ ਇਹਨਾਂ ਦਾ ਸਵਾਗਤ ਕਰਾਂਗੇ। ਪ੍ਰਧਾਨ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ।
ਇੱਕ ਰੋਜ਼ਾ ਧਰਨੇ ਹੋਣ ਜਾ ਰਹੇ ਹੈਗੇ ਆ, ਕੀ ਲੱਗਦਾ ਹੈਗਾ ਕਿਸ ਤਰ੍ਹਾਂ ਦਾ ਪ੍ਰਭਾਵ, ਕਿਸ ਤਰ੍ਹਾਂ ਦੀ ਚੇਤਨਤਾ ਜਿਹੜੀ ਆ ਇਹ ਮਜ਼ਦੂਰਾਂ ਦੇ ਵਿੱਚ ਲੈ ਕੇ ਜਾਣਗੇ?
ਦੇਖੋ, ਕਨਵੈਨਸ਼ਨ ਨਾ ਰਹਿ ਕੇ ਰੈਲੀ ਦਾ ਰੂਪ ਧਾਰਨ ਕਰਨਾ, ਇਹ ਇਸ ਗੱਲ ਦਾ ਸੰਕੇਤ ਆ ਕਿ ਮਜ਼ਦੂਰ ਵਰਗ ਦੇ ਅੰਦਰ ਭਗਵੰਤ ਮਾਨ ਸਰਕਾਰ, ਉਹਦੀਆਂ ਨੀਤੀਆਂ ਤੇ ਕੇਂਦਰ ਦੀ ਮੋਦੀ ਸਰਕਾਰ ਦੀਆਂ ਆਰਥਿਕ ਤੇ ਜਾਬਰ ਨੀਤੀਆਂ ਦੇ ਖਿਲਾਫ ਤਿੱਖਾ ਰੋਸ ਪਾਇਆ ਜਾ ਰਿਹਾ। ਔਰ ਉਹ ਇਸ ਰੋਸ ਦੇ ਵਿੱਚੋਂ ਅੱਜ ਸਿਰਫ ਨੁਮਾਇੰਦਾ ਕਨਵੈਨਸ਼ਨ ਦੀ ਬਜਾਏ ਵੱਡੀ ਗਿਣਤੀ ਦੇ ਵਿੱਚ ਪਹੁੰਚੇ, ਜਿਹੜੀ ਇੱਕ ਵਿਸ਼ਾਲ ਪ੍ਰਦਰਸ਼ਨ ਦਾ ਰੂਪ ਧਾਰਨ ਕਰ ਗਈ ਹੈ।
ਜਿੱਥੋਂ ਤੱਕ ਇਸ ਗੱਲ ਦਾ ਤਅੱਲੁਕਾਤ ਆ ਕਿ ਸਾਡੀਆਂ ਮੰਗਾਂ, ਸਾਡੇ ਮੁੱਦੇ ਉਹ ਕੀ ਹੈ, ਸਾਡੇ ਮਸਲੇ ਦੋ ਤਿੰਨ ਕਿਸਮ ਦੇ ਆ। ਇੱਕ ਮਸਲਾ ਹੈ ਜਿਹੜੀਆਂ ਚੋਣਾਂ ਦੇ ਵੇਲੇ ਰਿਆਇਤਾਂ ਸਹੂਲਤਾਂ ਦੇਣ ਦੇ ਸਰਕਾਰਾਂ ਨੇ ਐਲਾਨ ਕੀਤੇ ਆ, ਉਹ ਲਾਗੂ ਨਹੀਂ ਕੀਤੇ ਜਾ ਰਹੇ। ਬਹੁਤ ਨਿਗੁਣੀਆਂ ਨੇ ਉਹ ਚੀਜ਼ਾਂ, ਫਿਰ ਵੀ ਲਾਗੂ ਨਹੀਂ ਕੀਤੀਆਂ ਜਾ ਰਹੀਆਂ। ਮਿਸਾਲ ਵਜੋਂ ਔਰਤਾਂ ਨੂੰ 1000 ਰੁਪਇਆ ਦੇਣ ਦੀ ਗੱਲ ਹੋਈ, ਪੈਨਸ਼ਨ 'ਚ ਵਾਧਾ ਕਰਨ ਦੀ ਗੱਲ ਹੋਈ, ਇਸੇ ਤਰ੍ਹਾਂ ਦੇ ਨਾਲ ਜਿਹੜਾ ਨਸ਼ੇ ਖਤਮ ਕਰਨ ਵਰਗੀਆਂ ਗੱਲਾਂ ਹੋਈਆਂ ਔਰ ਘਰ ਘਰ ਜਾ ਕੇ ਆਟਾ ਦਾਲ ਦਿਆ ਕਰਾਂਗੇ, ਇਸ ਕਿਸਮ ਦੀਆਂ ਗੱਲਾਂ ਹੋਈਆਂ। ਇੱਕ ਮਸਲੇ ਸਾਡੇ ਉਹ ਆ। ਦੂਸਰੇ ਮਸਲੇ ਸਾਡੇ ਉਹ ਆ ਜਿਨ੍ਹਾਂ ਦੇ ਵਿੱਚ ਚਾਹੇ ਉਹ ਘਰਾਂ ਦਾ ਸਵਾਲ ਆ, ਜਿਹੜਾ ਬੁਨਿਆਦੀ ਸਵਾਲ ਆ, ਮਜ਼ਦੂਰ ਕੋਲੇ ਰਹਿਣ ਲਈ ਥਾਂ ਹੋਵੇ, ਛੱਤ ਹੋਵੇ ਚੱਜ ਦੀ। ਔਰ ਘਰ ਦੇ ਮਸਲੇ ਦੇ ਉੱਤੇ ਸਵਾਮੀਨਾਥਨ ਕਮਿਸ਼ਨ ਦੀ ਇੱਕ ਰਿਪੋਰਟ ਆ। ਉਹ ਕਹਿੰਦੇ ਵੀ ਘਰ ਕੀ ਹੁੰਦਾ, ਘਰ ਕਿਹੋ ਜਿਹਾ ਚਾਹੀਦਾ? ਉਹ ਕਹਿੰਦੇ ਵੀ ਘਰ ਇੱਕ ਇਹੋ ਜਿਹਾ ਚਾਹੀਦਾ ਜਿਹੜਾ ਹਵਾਦਾਰ ਹੋਵੇ, ਜਿੱਥੇ ਧੁੱਪ ਵੀ ਆ ਸਕਦੀ ਹੋਵੇ, ਜਿੱਥੇ ਰੌਸ਼ਨੀ ਆ ਸਕਦੀ ਹੋਵੇ। ਉਹ ਥਾਂ ਇੰਨੀ ਕੁ ਚਾਹੀਦੀ ਆ ਜਿੱਥੇ ਪੜ੍ਹਨ ਲਈ ਬੱਚਿਆਂ ਦੇ ਅਲੱਗ-ਅਲੱਗ ਕਮਰੇ ਹੋ ਸਕਣ। ਉਹਦੇ ਵਿੱਚ ਇੰਨਾ ਕੁ ਥਾਂ ਚਾਹੀਦਾ ਕਿ ਉਹ ਬੰਦਾ ਕੋਈ ਮੁੱਲ ਲੈ ਕੇ ਨਹੀਂ ਖਾ ਸਕਦਾਗਾ, ਤਾਂ ਉਹ ਕੋਈ ਫਲ ਦੇ ਬੂਟੇ ਉਗਾ ਸਕਦਾ ਹੋਵੇ, ਉੱਥੇ ਕੋਈ ਮੁਰਗੀਆਂ ਰੱਖ ਸਕਦਾ ਹੋਵੇ, ਕੋਈ ਦੋ ਪਸ਼ੂ ਰੱਖ ਸਕਦਾ ਹੋਵੇ। ਇਹ ਸਵਾਮੀਨਾਥਨ ਕਮਿਸ਼ਨ ਦੀ ਵਿਆਖਿਆ ਹੈ ਘਰ ਦੇ ਮਾਮਲੇ ਦੇ ਵਿੱਚ। ਪਰ ਸਾਡੇ ਜਿਹੜੇ ਘਰ ਆ, ਉਹਨਾਂ ਨੂੰ ਘਰ ਕਹਿਣਾ ਹੀ ਆਪਦੇ ਆਪ 'ਚ ਘਰਾਂ ਦੀ ਤੌਹੀਨ ਆ। ਸਾਡੇ ਘਰ ਆ ਜਿਹੜੇ ਉਹ ਖੁੱਡਿਆਂ ਵਰਗੇ ਆ। ਔਰ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਨੇ ਇੱਕ ਰਿਪੋਰਟ ਜਾਰੀ ਕੀਤੀ ਸੀ, ਉਹਦੇ ਵਿੱਚ ਇਹ ਆਇਆ ਸੀ ਵੀ 30% ਘਰਾਂ ਦੇ ਵਿੱਚ ਲੈਟਰੀਨਾਂ ਨਹੀਂ ਹੈ। ਅਸੀਂ 216 ਘਰਾਂ ਦਾ ਇੱਕ ਬਾਦਲ ਇਲਾਕੇ ਦੇ ਪਿੰਡ ਦਾ ਜਿਹੜਾ ਸਰਵੇ ਜਦੋਂ ਕੀਤਾ, ਉਹਦੇ 'ਚ ਆਈ ਇਹ ਗੱਲ, ਇਹ 216 ਘਰ ਆ ਜਿਹੜੇ ਸਿਰਫ 6 ਕਿੱਲਿਆਂ ਦੇ ਵਿੱਚ ਰਹਿ ਰਹੇ ਆ। ਤੇ ਦੂਜੇ ਪਾਸੇ ਜ਼ਗੀਰਦਾਰਾਂ ਦੇ ਪਰਿਵਾਰ ਆ ਜਿਹੜੇ ਇੱਕ ਇੱਕ ਘਰ 5-5 ਏਕੜ ਦੇ ਵਿੱਚ ਆ। ਬਹੁਤ ਸਾਰੇ ਘਰ ਆ ਜਿਹੜੇ ਡੇਢ ਡੇਢ ਮਰਲੇ ਦੇ ਆ। ਇਸ ਲਈ ਇਹ ਘਰਾਂ ਦਾ ਸਵਾਲ, ਛੱਤ ਦਾ ਸਵਾਲ ਸਾਡੇ ਵਾਸਤੇ ਬਹੁਤ ਅਹਿਮ ਆ। ਤੇ ਬਹੁਤ ਵੱਡਾ ਹਿੱਸਾ ਇਹੋ ਜਿਹਾ ਜਿਨ੍ਹਾਂ ਕੋਲੇ ਘਰ ਨਾਂ ਦੀ ਕੋਈ ਚੀਜ਼ ਹੀ ਨਹੀਂ, ਉਹ ਜ਼ਗੀਰਦਾਰਾਂ ਦੇ ਪਸ਼ੂਆਂ ਵਾਲੇ ਵਾੜਿਆਂ 'ਚ ਰਹਿੰਦੇ ਆ, ਕੋਈ ਧਰਮਸ਼ਾਲਾ 'ਚ ਰਹਿੰਦਾ ਹੈ, ਕੋਈ ਬੱਸ ਅੱਡੇ 'ਚ ਰਹਿੰਦਾ ਹੈ। ਇਸ ਲਈ ਇਹ ਹਾਲਾਤ ਆ ਜਿਹੜੇ ਉਹ ਉਹਨਾਂ ਨੂੰ ਇੱਕ ਮਨੁੱਖ ਤੋਂ ਵੀ ਹੇਠਲੇ ਦਰਜੇ ਤੇ ਲੈ ਜਾਂਦੇ ਆ। ਇਹ ਮੰਗ ਆ ਸਾਡੀ ਵੀ ਇੱਕ ਘਰ ਦਾ ਚੱਜ ਦਾ ਪ੍ਰਬੰਧ ਹੋਵੇ, ਪਲਾਟ ਮਿਲੇ ਉਹਨਾਂ ਨੂੰ, ਛੱਤ ਪਾਉਣ ਵਾਸਤੇ ਉਹਨਾਂ ਨੂੰ ਗ੍ਰਾਂਟਾਂ ਮਿਲਣ ਉਹਨਾਂ ਨੂੰ। ਦੂਸਰਾ ਮਸਲਾ ਇਹਦੇ ਨਾਲ ਜੁੜਿਆ ਹੋਇਆ ਹੈਗਾ, ਜਿਹਨੂੰ ਅਸੀਂ ਐਂ ਕਹਿੰਦੇ ਆ ਵੀ ਜਿਹਦੇ ਨਾਲ ਸਾਡੇ ਲੋਕਾਂ ਦੀ ਬੁਨਿਆਦੀ ਕਾਇਆ ਪਲਟੀ ਹੋਣੀ ਆ, ਉਹਦਾ ਰਾਹ ਖੁੱਲ੍ਹਣਾ ਕਹਿ ਲਓ, ਉਹ ਮਸਲਾ ਹੈ ਜ਼ਮੀਨ ਦਾ ਸਵਾਲ।
ਕਿ ਜ਼ਮੀਨਾਂ ਦੀ ਵੰਡ ਹੋਵੇ। ਕਾਨੂੰਨ ਬਣਿਆ ਹੋਇਆ 1972 ਵੇਲੇ ਦਾ ਕਿ ਕੋਈ ਬੰਦਾ 17 ਏਕੜ ਤੋਂ ਵੱਧ ਜ਼ਮੀਨ ਰੱਖ ਨਹੀਂ ਸਕਦਾ। ਅਸੀਂ ਇਹ ਮੰਗ ਕਰ ਰਹੇ ਹਾਂ ਕਿ ਉਹ ਕਾਨੂੰਨ ਲਾਗੂ ਕਰੋ ਔਰ ਖੇਤੀ ਦਾ ਇੱਕ ਮਾਡਲ ਆ ਜਿਹੜਾ, ਉਹ ਰੁਜ਼ਗਾਰ ਮੁਖੀ ਮਾਡਲ ਲੈ ਕੇ ਆਓ। ਹੁਣ ਜਿਹੜਾ ਖੇਤੀ ਦਾ ਮਾਡਲ ਆ, ਉਹ ਜ਼ਗੀਰਦਾਰਾਂ ਪੱਖੀ ਆ, ਉਹ ਸਾਮਰਾਜੀ ਕੰਪਨੀਆਂ ਪੱਖੀ ਮਾਡਲ ਆ। ਖਾਸ ਕਰਕੇ ਹਰੇ ਇਨਕਲਾਬ ਤੋਂ ਬਾਅਦ ਜਿਹੜਾ ਮਾਡਲ ਲੈ ਕੇ ਆਂਦਾ ਉਹਨਾਂ ਨੇ, ਉਹਨੇ ਸਾਡੇ ਮਜ਼ਦੂਰਾਂ ਕੋਲੋਂ ਰੁਜ਼ਗਾਰ ਵੀ ਖੋਹ ਲਿਆ। ਊਂ ਤਾਂ ਇਹ ਕਿਹਾ ਜਾ ਸਕਦਾ ਵੀ ਸਾਲ ਭਰ ਦਾ ਕੰਮ ਪਹਿਲਾਂ ਮਜ਼ਦੂਰਾਂ ਨੂੰ ਮਿਲ ਜਾਂਦਾ ਸੀ ਖੇਤੀ 'ਚੋਂ, ਜੇ ਉਹਨੂੰ ਘਟਾ ਵੀ ਲੱਗੇ, 9 ਮਹੀਨਿਆਂ 10 ਮਹੀਨਿਆਂ ਦਾ ਕਰ ਲਗੇ, ਅੱਜ ਸਿਰਫ ਰਹਿ ਗਿਆ 2 ਮਹੀਨਿਆਂ ਦਾ ਕੰਮ। ਇਸ ਮਾਡਲ ਨੇ 7 ਮਹੀਨਿਆਂ ਦਾ ਤਾਂ ਰੁਜ਼ਗਾਰ ਹੀ ਖਾ ਲਿਆ ਸਾਡਾ। ਤੇ ਜੇ ਇੱਕ ਪਰਿਵਾਰ ਦੇ 2 ਜੀ ਕਮਾਊ ਆ, ਉਹਦੀ 350 ਰੁਪਈਆ ਦਿਹਾੜੀ ਆ, ਤਾਂ ਇੱਕ ਸਾਲ ਦਾ 1,47,000 ਰੁਪਈਆ ਇਸ ਮਾਡਲ ਨੇ ਮਜ਼ਦੂਰਾਂ ਕੋਲੋਂ ਖੋਹਿਆ ਹੈ, ਦਿੱਤਾ ਨਹੀਂ ਕੁਛ ਸਾਨੂੰ। ਟਾਹਰਾਂ ਇਹ ਬੜੀਆਂ ਮਾਰਦੇ ਵੀ ਮਜ਼ਦੂਰਾਂ ਵਾਸਤੇ ਆ ਕਰਤਾ। ਪਸ਼ੂ ਧਨ ਸਾਡੇ ਕੋਲੋਂ ਖੋਹ ਲਿਆ ਉਹਨਾਂ ਨੇ, ਪਸ਼ੂ ਨਹੀਂ ਪਾਲ ਸਕਦੇ ਹੁਣ। ਇਸੇ ਤਰ੍ਹਾਂ ਦੇ ਨਾਲ ਲੱਕੜ ਬਾਲਣ ਖੋਹ ਲਿਆ ਮਜ਼ਦੂਰਾਂ ਦੇ ਕੋਲੋਂ। ਜਿਹੜੇ ਕੋਈ ਪੀਲਾਂ ਹੁੰਦੀਆਂ ਸੀ, ਬੇਰ ਹੁੰਦੇ ਸੀ, ਜਿਹੜੇ ਮਜ਼ਦੂਰ ਫਰੂਟ ਨਹੀਂ ਸੀ ਖਾ ਸਕਦੇਗੇ, ਉਹ ਵੀ ਖੋਹੀਆਂ ਗਈਆਂ। ਸਿਲਾ ਖੋਹਿਆ ਗਿਆ ਸਾਡੇ ਕੋਲੋਂ। ਬਹੁਤ ਚੀਜ਼ਾਂ ਜੇ ਅਸੀਂ ਗਿਣੀਏ ਤਾਂ ਉਹ ਖੋਹੀਆਂ ਗਈਆਂ ਸਾਡੇ ਕੋਲੋਂ। ਇਸ ਲਈ ਅਸੀਂ ਖੇਤੀ ਦੇ ਇੱਕ ਅਜਿਹੇ ਮਾਡਲ ਦੀ ਗੱਲ ਕਰਦੇ ਹਾਂ ਕਿ ਉਹ ਮਾਡਲ ਲੈ ਕੇ ਆਓ ਜਿਹੜਾ ਰੁਜ਼ਗਾਰ ਦੇਣ ਦਾ ਵੀ ਸਾਧਨ ਬਣੇ, ਜਿਹੜਾ ਜ਼ਮੀਨ ਦੀ ਮਾਲਕੀ ਦੇਣ ਦਾ ਸਾਧਨ ਵੀ ਬਣੇ। ਔਰ ਇਹ ਗੱਲ ਲਾਗੂ ਕਿਵੇਂ ਹੋ ਸਕਦੀ ਹੈ? ਲਾਗੂ ਹੋ ਸਕਦੀ ਹੈ ਜੇਕਰ ਖੇਤੀ ਖੇਤਰ ਦੇ ਵਿੱਚ ਬੀਜ ਇਹੋ ਜਿਹੇ ਆਉਣ ਜਿਨ੍ਹਾਂ ਨੂੰ ਰੇਹਾਂ ਸਪਰੇਹਾਂ ਦੀ ਲੋੜ ਹੀ ਨਾ ਪਵੇ। ਜੇ ਅਸੀਂ ਪਰਮਾਣੂ ਬੰਬ ਬਣਾ ਸਕਦੇ ਹਾਂ ਤੇ ਇਹੋ ਜਿਹੇ ਬੀਜ ਕਿਉਂ ਨਹੀਂ ਬਣਾਏ ਜਾ ਸਕਦੇ? ਖੇਤੀ ਮੁਨਾਫੇ ਵਾਲੀ ਬਣੇ। ਮੁਨਾਫੇ ਵਾਲੀ ਤਾਂ ਬਣ ਸਕਦੀ ਹੈ ਜੇ ਪਹਿਲਾਂ ਬੀਜਾਂ ਤੇ ਰੇਹਾਂ ਸਪਰੇਹਾਂ ਤੇ ਜਿਹੜੀਆਂ ਹੁਣ ਬਹੁਤ ਸਾਮਰਾਜੀ ਬਹੁਤ ਕਮਿੰਗ ਬਹਿਰ ਵਰਗੀਆਂ ਕੰਪਨੀਆਂ, ਉਹਨਾਂ ਦੇ ਵਾਰੇ ਨਿਆਰੇ ਹੋ ਰਹੇ ਆ। ਇਸ ਕਰਕੇ ਖੇਤੀ 'ਚੋਂ ਝਾੜ ਵਧਣ ਦੇ ਬਾਵਜੂਦ ਜਿਹੜੇ ਹੁਣ ਕਿਸਾਨ ਆ ਉਹ ਖੁਦਕਸ਼ੀਆਂ ਕਰ ਰਹੇ ਆ, ਕੰਗਾਲ ਹੋ ਗਏ। ਇਹਦੀ ਵਜ੍ਹਾ ਇਹ ਆ ਵੀ ਉਧਰੋਂ ਮਜ਼ਦੂਰਾਂ ਦਾ ਰੁਜ਼ਗਾਰ ਖੋਹਿਆ ਗਿਆ। ਜਿਹੜਾ ਹੁਣ 1,47,000 ਦੀ ਮੈਂ ਗੱਲ ਕੀਤੀ, ਮਜ਼ਦੂਰਾਂ ਦਾ ਰੁਜ਼ਗਾਰ ਖੋਹਿਆ ਗਿਆ, ਕਿਸਾਨ ਦੇ ਪੱਲੇ ਤਾਂ ਨਹੀਂ ਪਿਆ। ਇਹ ਕਿਹਦੇ ਪੱਲੇ ਪਿਆ? ਇਹ ਬਹਿਰ ਵਰਗੀਆਂ ਕੰਪਨੀਆਂ ਦੇ ਪੱਲੇ ਪਿਆ, ਵੱਡੀ ਮਸ਼ੀਨਰੀ ਵਾਲਿਆਂ ਦੇ ਪੱਲੇ ਪਿਆ। ਇਸ ਲਈ ਇਹ ਸਵਾਲ ਆ ਸਾਡਾ। ਇਹਦੇ ਨਾਲ ਹੀ ਜੁੜਿਆ ਹੋਇਆ ਸਵਾਲ ਇਹ ਆ ਕਿ ਮਜ਼ਦੂਰ ਵਰਗ ਨੂੰ ਤਾਂ ਸਦੀਆਂ ਤੋਂ ਹੀ ਜਥੇਬੰਦ ਹੋਣ ਤੋਂ ਰੋਕਿਆ ਗਿਆ। ਇਹਨਾਂ ਦੇ ਤਾਂ ਇੱਕ ਵੇਲਾ ਸੀ ਜਦੋਂ ਪੜ੍ਹਨ ਲਿਖਣ ਤੋਂ ਰੋਕਣ ਦੇ ਵਾਸਤੇ ਕੰਨਾਂ ਦੇ ਵਿੱਚ ਸਿੱਕਾ ਢਾਲ ਦਿੱਤਾ ਜਾਂਦਾ ਸੀਗਾ। ਅੱਜ ਸਿੱਖਿਆ ਦਾ ਖੇਤਰ ਇੰਨਾ ਮਹਿੰਗਾ ਕਰ ਦਿੱਤਾ ਗਿਆ ਕਿ ਮਜ਼ਦੂਰ ਵਰਗ ਦੇ ਕੋਲੋਂ ਸਿੱਖਿਆ ਪੂਰੀ ਤਰ੍ਹਾਂ ਨਾਲ ਖੋਹੀ ਜਾ ਰਹੀ ਹੈ। ਸਿਹਤ ਸੇਵਾਵਾਂ ਦਾ ਮਸਲਾ ਹੈ।
ਸਿਹਤ ਸੇਵਾਵਾਂ ਇਹ ਕਹਿ ਰਹੇ ਆ ਵੀ ਅਸੀਂ ਜੀ ਮੁਹੱਲਾ ਕਲੀਨਿਕ ਖੋਲ੍ਹਤੇ, ਤੇ ਦੂਜੇ ਪਾਸੇ ਜਦੋਂ ਭਗਵੰਤ ਮਾਨ ਆਪ ਬਿਮਾਰ ਹੁੰਦਾ ਉਦੋਂ ਚੰਡੀਗੜ੍ਹ, ਦਿੱਲੀ, ਅਪੋਲੋ ਵਰਗੇ ਹਸਪਤਾਲਾਂ 'ਚ ਦਾਖਲ ਹੁੰਦਾ। ਸਗੋਂ ਉੱਥੇ ਨਵੀਂ ਭਰਤੀ ਕਰਨ ਦੀ ਬਜਾਏ ਉਹਨਾਂ ਥਾਵਾਂ ਦੇ ਉੱਤੇ ਹੀ ਡਾਕਟਰਾਂ ਨੂੰ, ਹੋਰਾਂ ਨੂੰ ਕੱਢ ਕੱਢ ਕੇ ਸਰਕਾਰੀ ਹਸਪਤਾਲਾਂ ਦੇ ਵਿੱਚ ਮੁਹੱਲਾ ਕਲੀਨਿਕਾਂ 'ਚ ਲੈ ਗਏ। ਤੇ ਆਹ ਹੁਣ ਤੁਸੀਂ ਦੇਖਿਆ ਹੀ ਆ ਪ੍ਰੋਫੈਸਰ ਜਿਹੜੇ ਉਚੇਰੀ ਸਿੱਖਿਆ ਦਾ ਮਾਮਲਾ ਹੈ 1158 ਵਾਲੇ, ਉਹ ਇੰਨੀ ਤੇਜ਼ੀ ਨਾਲ ਪਹਿਲਾਂ ਚੰਨੀ ਸਰਕਾਰ ਨੇ ਤੇ ਉਹ ਪ੍ਰਗਟ ਸਿੰਘ ਦੀ ਅਗਵਾਈ ਵਾਲੇ ਜਿਹੜਾ ਸਿੱਖਿਆ ਮੰਤਰੀ ਸੀਗਾ ਉਹਨੇ ਮਤਲਬ ਆਪਦਾ ਸਿਆਸੀ ਲਾਹਾ ਲੈਣ ਦੇ ਵਾਸਤੇ ਕੱਖ ਨਹੀਂ ਦੇਖਿਆ। ਉਹਦੇ 'ਚ ਟੀਚਰਾਂ ਦਾ ਕੋਈ ਕਸੂਰ ਨਹੀਂ, ਪ੍ਰੋਫੈਸਰਾਂ ਦਾ ਕਸੂਰ ਨਹੀਂ, ਉਹ ਸਾਰੀਆਂ ਜਿਹੜੀਆਂ ਸ਼ਰਤਾਂ ਉਹ ਪੂਰੀਆਂ ਕਰਦੇ ਆ, ਪਰ ਕਿਉਂਕਿ ਇਹਨਾਂ ਨੇ ਇੰਟਰਵਿਊ ਵਿੱਚੋਂ ਕੱਢਤੀ, ਹੋਰ ਕੁਛ ਕਰਤਾ, ਇਹਨੂੰ ਬਹਾਨਾ ਬਣਾ ਕੇ ਮਤਲਬ ਹੁਣ ਸੁਪਰੀਮ ਕੋਰਟ ਨੇ ਕਹਿਤਾ ਵੀ ਨਹੀਂ ਇਹ ਲੱਗ ਸਕਦੇਗੇ। ਤੇ ਭਗਵੰਤ ਮਾਨ ਸਾਹਿਬ ਬਿਲਕੁਲ ਚੁੱਪ ਹੈ ਇਸ ਮਸਲੇ ਦੇ ਉੱਤੇ। 27-28 ਸਾਲਾਂ ਤੋਂ ਉੱਥੇ ਭਰਤੀ ਕੋਈ ਨਹੀਂ ਹੋਈ। ਜੇ ਉਚੇਰੀ ਸਿੱਖਿਆ ਦੇ ਮਤਲਬ ਪ੍ਰੋਫੈਸਰਾਂ ਦੀ ਭਰਤੀ ਨਹੀਂ ਕਰਨੀ ਗੀ, ਇਹ ਸਿੱਖਿਆ ਕ੍ਰਾਂਤੀ ਦੀਆਂ ਟਾਹਰਾਂ ਮਾਰਦੇ ਆ। ਜਵਾਕ ਆ ਜਿਹੜੇ ਸਕੂਲ ਜਾਣ ਦੇ ਵਾਸਤੇ ਉਹਨਾਂ ਛੱਪੜਾਂ ਦੇ ਮਤਲਬ ਗੰਦੇ ਪਾਣੀਆਂ ਵਿੱਚ ਦੀ ਲੰਘ ਲੰਘ ਕੇ ਜਾਂਦੇ ਆ। ਇਸ ਲਈ ਸਿੱਖਿਆ ਤੇ ਸਿਹਤ ਵੀ ਸਾਡੇ ਇਸ ਮੁੱਦਿਆਂ 'ਚ ਪ੍ਰਾਇਓਰਟੀ ਦਾ ਮਸਲਾ ਹੈ। ਇਦੂੰ ਅੱਗੇ ਜਿਹੜਾ ਮਸਲਾ ਇਹ ਹੈ ਕਿ ਮਜ਼ਦੂਰਾਂ ਨੂੰ ਜਥੇਬੰਦ ਹੋ ਕੇ ਸੰਘਰਸ਼ ਕਰਨ ਦੇ ਹੱਕ ਤੋਂ ਰੋਕਣ ਦੇ ਵਾਸਤੇ ਭਗਵੰਤ ਮਾਨ ਸਰਕਾਰ ਅਕਾਲੀ ਭਾਜਪਾ ਵਾਲਿਆਂ ਵਾਂਗੂ ਹੀ ਉਸ ਰਾਹ ਤੇ ਤੁਰ ਪਈ। ਪਹਿਲਾਂ ਕਿਸਾਨਾਂ ਤੇ ਹੱਲਾ ਬੋਲਿਆ, ਹੁਣ ਮਜ਼ਦੂਰਾਂ ਤੇ ਹੱਲਾ ਬੋਲਿਆ ਜਾ ਰਿਹਾ। ਜੇ ਮਜ਼ਦੂਰ ਜ਼ਮੀਨ ਦੇ ਸਵਾਲ ਦੀ ਗੱਲ ਕਰਦੇ ਆ ਤਾਂ ਉਹਨਾਂ ਨੂੰ ਫਟਫਟ ਜੇਲ੍ਹਾਂ 'ਚ ਡੱਕਿਆ ਜਾ ਰਿਹਾ। ਜ਼ਮੀਨ ਪ੍ਰਾਪਤੀ ਵਰਗੀ ਸੰਘਰਸ਼ ਕਮੇਟੀ ਹੈ ਜਿਹੜੀ, ਉਹਦੇ ਤੇ ਆਣਾ ਲਾਣੀ ਪਾਬੰਦੀ ਲਾ ਦਿੱਤੀ ਗਈ ਆ। ਦੂਜੇ ਪਾਸੇ ਲੋਕਾਂ ਨੂੰ ਜ਼ਮੀਨਾਂ ਦੇਣ ਦੀ ਥਾਂ ਦੇ ਉੱਤੇ ਭਗਵੰਤ ਮਾਨ ਸਾਹਿਬ ਲੈਂਡ ਪੂਲਿੰਗ ਪਾਲਿਸੀ ਲੈ ਕੇ ਆ ਗਏ ਕਿ 24,000 ਏਕੜ ਤਾਂ ਇਕੱਠੀ ਹੋਈ ਖੋਹ ਲੈਣੀ ਆ, ਕਹਿੰਦੇ ਜੀ ਤੁਹਾਨੂੰ ਕਮਰਸ਼ੀਅਲ ਪਲਾਟ ਦੇਵਾਂਗੇ। ਇਹ ਪਹਿਲਾਂ ਨਾਲੋਂ ਗਾਂਹ ਗਿਆ। ਪਹਿਲੇ ਘੱਟੋ ਘੱਟ ਉਹਨਾਂ ਤੋਂ ਰੇਟ ਤਾਂ ਦਿੰਦੇ ਸੀ ਉਹਨਾਂ ਨੂੰ। ਇਹ ਕਹਿੰਦਾ ਵੀ ਕੋਈ ਨਹੀਂ ਵਿਕਸਿਤ ਕਰਾਂਗੇ, ਉਹ ਪਤਾ ਨਹੀਂ 15 ਸਾਲਾਂ ਨੂੰ ਵਿਕਸਿਤ ਹੋਊ ਸ਼ਹਿਰ ਕਿ 20 ਸਾਲਾਂ ਨੂੰ ਹੋਊਗਾ, ਓਨਾ ਚਿਰ ਵਾਸਤੇ ਤੁਹਾਥੋਂ ਖੋਹ ਲਿਆ ਸਾਰਾ ਕੁਝ ਉਹਨਾਂ ਨੇ। ਲਗਭਗ 65,000 ਏਕੜ ਜ਼ਮੀਨ ਆ ਜਿਹੜੀ ਪੰਜਾਬ ਦੀ ਇਹਨਾਂ ਦਿਨਾਂ ਦੇ ਵਿੱਚ ਉਹਦੀ ਅੱਖ ਥੱਲੇ, ਉਹਦੀ ਮਾਰ ਥੱਲੇ ਆਈ ਹੋਈ ਆ। ਔਰ ਪੰਜਾਬ ਦੇ ਜਿਹੜੇ ਕਿਸਾਨ ਆ ਉਹ ਸੰਘਰਸ਼ ਦੇ ਮੈਦਾਨ 'ਚ ਆ। ਕਿਸਾਨ ਆਪਦੀਆਂ ਜ਼ਮੀਨਾਂ ਬਚਾਉਣ ਦੀ ਲੜਾਈ ਲੜ ਰਹੇ ਆ, ਅਸੀਂ ਜ਼ਮੀਨਾਂ ਪ੍ਰਾਪਤ ਕਰਨ ਦੀ ਲੜਾਈ ਲੜ ਰਹੇ ਹਾਂ, ਸਾਡੀ ਲੜਾਈ ਸਾਂਝੀ ਆ।
ਅੱਛਾ ਪ੍ਰਧਾਨ ਜੀ, ਜੇਕਰ ਦੇਖੀਏ ਤੁਸੀਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕੀਤੀ, ਰਿਪੋਰਟਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ 40,000 ਏਕੜ ਦੇ ਕਰੀਬ ਆ ਜਿਹੜੀ ਪੰਜਾਬ ਦੀ ਪੈਲੀ ਆ ਜਿਹੜੀ ਉਹ ਐਕਵਾਇਰ ਕਰ ਲਈ ਜਾਣੀ ਆ, ਤੇ ਉਹਦੇ ਵਿੱਚੋਂ ਆ ਜਿਹੜਾ 150 ਟਨ ਝੋਨੇ ਦੀ ਆ ਜਿਹੜੀ ਕਾਸ਼ਤ ਆ ਉਹ ਘਟ ਜੂਗੀ, ਯਾਨੀ ਕਿ ਪੰਜਾਬ ਦੀ ਆਰਥਿਕਤਾ ਦੇ ਉੱਤੇ ਬੋਝ ਪੈ ਜਾਣਾ ਹੈਗਾ, ਇਹ ਵੀ ਰਿਪੋਰਟਾਂ ਹੈਗੀਆਂ। ਪਰ ਨਾਲ ਲੱਗਮੀ ਇਹ ਵੀ ਰਿਪੋਰਟਾਂ ਆ ਰਹੀਆਂ ਹੈਗੀਆਂ, ਪ੍ਰਚਾਰ ਇਹ ਵੀ ਹੈਗਾ ਕਿ ਜੇਕਰ ਲੈਂਡ ਪੂਲਿੰਗ ਪਾਲਿਸੀ ਲਾਗੂ ਹੁੰਦੀ ਹੈ ਤੇ ਉਹਦੇ ਨਾਲ 20 ਤੋਂ ਲੈ ਕੇ 30,000 ਕਰੋੜ ਰੁਪਈਆ ਜਿਹੜਾ ਉਹ ਸਰਕਾਰੀ ਖਜ਼ਾਨੇ ਦੇ ਵਿੱਚੋਂ ਜਾਊਗਾ। ਜੇਕਰ ਉਹ ਸਰਕਾਰੀ ਖਜ਼ਾਨੇ ਦੇ ਵਿੱਚੋਂ ਆਊਗਾ ਤੇ ਸਮੇਤ ਔਰਤਾਂ ਦੇ ਨਾਲ ਆ ਜਿਹੜਾ 1000 ਰੁਪਈਏ ਵਾਲਾ ਵਾਅਦਾ ਕੀਤਾ ਹੈਗਾ ਉਹ ਵੀ ਪੂਰਾ ਹੋਊਗਾ। ਮਤਲਬ ਸਾਰੇ ਦੇ ਸਾਰੇ ਵਾਅਦੇ ਆ ਜਿਹੜੇ ਲੈਂਡ ਪੂਲਿੰਗ ਪਾਲਿਸੀ ਦੇ ਨਾਲ ਜਿਹੜੇ ਉਹ ਪੂਰੇ ਹੋਣ ਦੀ ਜਿਹੜੀ ਪੋਸੀਬਿਲਿਟੀ ਹੈਗੀ ਆ। ਪਰ ਤੁਸੀਂ ਕਹਿ ਰਹੇ ਹੋ ਕਿ ਲੈਂਡ ਪੂਲਿੰਗ ਪਾਲਿਸੀ ਜਿਹੜੀ ਮਜ਼ਦੂਰਾਂ ਦੇ ਐਂਟੀ ਆ।
ਇਹ ਸਭਨਾਂ ਦੇ ਐਂਟੀ ਆ, ਇਕੱਲੇ ਮਜ਼ਦੂਰਾਂ ਦੇ ਐਂਟੀ ਨਹੀਂ ਗੀ। ਇਸ ਕਰਕੇ ਹੁਣ ਜਦੋਂ ਪਹਿਲੀ ਤਾਂ ਗੱਲ ਇਹ ਆ, ਲੋੜ ਤਾਂ ਖੇਤੀ ਪੈਦਾਵਾਰ ਵਧਾਉਣ ਦੀ ਆ, ਤੇ ਇਹ ਉਹਦੇ ਰਾਹੀਂ ਖੇਤੀ ਪੈਦਾਵਾਰ ਘਟਾਉਣ ਤੇ ਲੱਗੇ ਹੋਏ ਆ। ਜੇ ਹੁਣ ਅਨਾਜ ਨਹੀਂ ਪੈਦਾ ਹੋਣਾਗਾ, ਜੇ ਉੱਥੇ ਬਾਕੀ ਫਸਲਾਂ ਨਹੀਂ ਪੈਦਾ ਹੋਣਗੀਆਂ, ਤਾਂ ਫਿਰ ਇਹਦੇ ਨਾਲ ਮਜ਼ਦੂਰਾਂ ਦਾ ਰੁਜ਼ਗਾਰ ਵੀ ਖੁੱਸੂਗਾ। ਹੁਣ ਪਹਿਲਾਂ ਮਤਲਬ ਜਿਹੜਾ ਉਹ ਕਹਿੰਦਾ ਸੀ ਮੋਦੀ ਵੀ ਕਾਲਾ ਧਨ ਲਿਆਵਾਂਗੇ ਜੀ, ਉਹ ਅਸੀਂ ਜਿਹੜਾ ਹੈਗਾ ਉਹ 15-15 ਲੱਖ ਤੁਹਾਡੇ ਖਾਤਿਆਂ 'ਚ ਪਾ ਦਿਆਂਗੇ, ਉਹਦਾ ਕੀ ਬਣਿਆ ਭਲਾ ਦੀ? ਭਗਵੰਤ ਮਾਨ ਸਾਹਿਬ ਦਾ ਐਲਾਨ ਸੀ ਜਦੋਂ ਔਰਤਾਂ ਨੂੰ 1000 ਰੁਪਇਆ ਦੇਣ ਦੀ ਗੱਲ ਆਈ ਆ। ਭਗਵੰਤ ਮਾਨ ਸਾਹਿਬ ਦੀ ਮੈਂ ਚਾਹੂੰਗਾ, ਮੈਂ ਤੁਹਾਨੂੰ ਭੇਜੂੰਗਾ, ਉਹ ਨਾਲ ਵੀਡੀਓ ਚਲਾਓ ਜ਼ਰੂਰ। ਉਹਨੇ ਕਿਹਾ ਵੀ ਵਿਰੋਧੀ ਸਾਡੇ ਤੇ ਦੋਸ਼ ਲਾਉਂਦੇ ਆ ਵੀ ਇਹ ਇੰਨੇ ਪੈਸੇ ਲਿਆਉਣਗੇ ਕਿੱਥੋਂ? ਉਹ ਕਹਿੰਦਾ ਅਸੀਂ ਹਿਸਾਬ ਲਾ ਲਿਆ, ਕੱਲੇ ਰੇਤੇ ਵਾਲਿਆਂ ਨੂੰ ਨੱਥ ਪਾ ਕੇ ਅਸੀਂ 20,000 ਕਰੋੜ ਰੁਪਇਆ ਸਾਲ ਦਾ ਕਮਾ ਲਿਆ ਕਰਨਾ ਹੈ।
3500 ਕਰੋੜ।
ਉਦੋਂ 20,000 ਕਿਹਾ ਉਹਨੇ। ਔਰ ਜਿਹੜਾ ਔਰਤਾਂ ਨੂੰ 1000 ਰੁਪਇਆ ਦੇਣ ਤੇ ਲੱਗਣਾ, ਇਹ ਲੱਗਣਾ 11 ਤੋਂ 12,000 ਕਰੋੜ। ਸਾਡੇ ਕੋਲੇ ਤਾਂ 8000 ਕਰੋੜ ਰੁਪਇਆ ਬਚੂਗਾ। ਬਹੁਤ ਦਮਗੱਜੇ ਮਾਰੇ, ਥੱਲੇ ਬੈਠੇ ਲੋਕਾਂ ਨੇ ਨਾਅਰੇ ਬੁਲਾਤੇ, ਬੋਲੇ ਸੋ ਨਿਹਾਲ। ਲੋਕਾਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਨਹੀਂ ਨਾ ਕੀ ਕਰਨਗੇ ਇਹ, ਠੀਕ ਹੈ ਨਾ? ਇਸ ਕਰਕੇ ਜਿਹੜਾ ਇਹਨਾਂ ਦੇ ਹਾਥੀ ਦੇ ਦੰਦ ਦਿਖਾਉਣ ਦੇ ਹੋਰ ਆ, ਖਾਣ ਦੇ ਹੋਰ ਆ, ਔਰ ਇਹਦੇ ਰਾਹੀਂ ਉਹ ਇੱਕ ਤੀਰ ਨਾਲ ਕਈ ਸ਼ਿਕਾਰ ਖੇਡਣ ਦੀ ਕੋਸ਼ਿਸ਼ ਕਰ ਰਿਹਾ। ਜਿਵੇਂ ਮੋਦੀ ਨੇ ਕਾਲੇ ਕਾਨੂੰਨ ਲਿਆਂਦੇ, ਉਦੋਂ ਵੀ ਪ੍ਰਚਾਰ ਕੀਤਾ ਗਿਆ ਵੀ ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਮਜ਼ਦੂਰਾਂ ਨੂੰ ਦੇਣੀਆਂ ਤਾਂ, ਜਿਹਦਾ ਮਤਲਬ ਵਰਗੀਕਰਨ ਕਰੋ, ਵੰਡ ਪਾਓ ਜਾਤਾਂ ਦੇ ਆਧਾਰ ਤੇ, ਫਿਰਕਿਆਂ ਦੇ ਆਧਾਰ ਤੇ। ਚੈਂਪੀਅਨ ਆ ਮੋਦੀ, ਤੇ ਭਗਵੰਤ ਮਾਨ ਵੀ ਉਸੇ ਰਾਹ ਦੇ ਉੱਤੇ ਆ। ਭਗਵੰਤ ਮਾਨ ਮਜ਼ਦੂਰਾਂ ਦਾ ਤੇ ਕਿਸਾਨਾਂ ਦਾ, ਜਿਵੇਂ ਐਂ ਕਹ ਲਓ ਵੀ ਕਿਸਾਨ ਵਰਸਜ ਗੈਰ ਕਿਸਾਨ, ਉਹ ਲੀਕ ਖਿੱਚਣੀ ਚਾਹੁੰਦਾ।
ਉਹਨੂੰ ਪਤਾ ਵੀ ਪੰਜਾਬ ਦੇ ਅੰਦਰ ਉਹਦੀਆਂ ਨੀਤੀਆਂ ਨੂੰ ਜੇ ਕੋਈ ਮੋੜਾ ਦੇਣ ਵਾਲੀ ਇਸ ਵੇਲੇ ਲਹਿਰ ਹੈਗੀ ਆ ਤਾਂ ਉਹ ਪੰਜਾਬ ਦੇ ਮਾਲਕ ਕਿਸਾਨਾਂ ਦੀ ਲਹਿਰ ਆ। ਇਸ ਲਈ ਇਹਨੂੰ ਬਦਨਾਮ ਕਰੋ ਅੱਡ ਅੱਡ ਤਰੀਕਿਆਂ ਦੇ ਨਾਲ। ਕਿਤੇ ਜੀ ਇਹ ਸੜਕਾਂ ਮੱਲ ਲੈਂਦੇ ਆ, ਇਹ ਵਜ੍ਹਾ ਦੇਖ ਕੇ ਨਹੀਂ, ਇਹ ਜਗ੍ਹਾ ਦੇਖ ਕੇ ਧਰਨੇ ਲਾਉਂਦੇ ਆ। ਹੁਣ ਇਹ ਕਹਿੰਦਾ ਵੀ ਕਿਸਾਨ ਕਿਹੜੇ ਆ ਤੇ ਕਿਸਾਨ ਲੀਡਰ। ਬਹੁਤ ਸਵਾਲ ਉੱਠੇ ਆ ਭਗਵੰਤ ਮਾਨ ਦੇ ਉੱਤੇ ਵੀ, ਵੀ ਤੂੰ ਜਿਹੜੇ ਫੈਸਲੇ ਲੈ ਰਿਹਾ, ਮੇਨ ਲੀਡਰ ਦਾ ਮਤਲਬ ਤਾਂ ਉਹਨਾਂ ਨੇ ਲੀਡ ਕਰਨਾ, ਤੂੰ ਕਿੱਥੇ ਲੀਡ ਕਰ ਰਿਹਾ? ਤੇਰਾ ਸਿੱਖਿਆ ਮੰਤਰੀ ਕਿਹੜੇ ਜਵਾਕਾਂ ਨੂੰ ਪੜ੍ਹਾਉਂਦਾ ਜਾ ਕੇ? ਠੀਕ ਹੈ ਨਾ? ਇਹ ਬਿਲਕੁਲ ਉਸ ਤਰਜ਼ ਦੇ ਉੱਤੇ ਆ ਵੀ ਮਜ਼ਦੂਰਾਂ ਦੇ ਵਿੱਚ ਬਣਾਓ। ਦੇਖੋ ਜੀ, ਤੁਹਾਡੇ ਭਲੇ ਵਾਸਤੇ ਕੀਤਾ ਜਾ ਰਿਹਾ। ਤੇ ਉਹ 3.5 ਸਾਲਾਂ ਦੇ ਵਿੱਚ ਅਸੀਂ ਦਾਅਵਾ ਕਰਦੇ ਆ, ਜਿਵੇਂ ਕਹਿੰਦੇ ਨਾ 25 25 50, ਕੋਈ ਭਗਵੰਤ ਮਾਨ ਦਾ ਇੱਕ ਵੀ ਮਜ਼ਦੂਰ ਪੱਖੀ ਫੈਸਲਾ ਕੱਢ ਕੇ ਦਿਖਾ। ਮਜ਼ਦੂਰ ਵਿਰੋਧੀ 50 ਫੈਸਲੇ ਕੱਢ ਕੇ ਦਿਖਾ ਦਿੰਦੇ। ਇੱਕ ਹੁਣ ਇਹਨੇ ਕਰਿਆ ਪਿਛਲੇ ਦਿਨਾਂ ਦੇ ਵਿੱਚ ਪਖੰਡ ਕੀਤਾ ਉਹ ਵੀ ਕਰਜ਼ੇ ਮਾਫ ਕਰਤੇ ਜੀ, ਬੜਾ ਰੌਲਾ ਪਾਇਆ ਗਿਆ। ਮੈਂ ਤੁਹਾਡੇ ਮਾਧਿਅਮ ਤੇ ਪਹਿਲਾਂ ਵੀ ਕਿਹਾ ਸੀ, ਉਹ 2.75 ਪਿੰਡਾਂ ਮਗਰ ਇੱਕ ਬੰਦੇ ਦਾ ਕਰਜ਼ਾ ਆਉਂਦਾ ਤੇ ਉਹ ਵੀ ਹਲੇ ਮਾਫ ਹੋਊਗਾ ਕਿ ਨਹੀਂ ਉਹਦਾ ਕੁਛ ਨਹੀਂ ਪਤਾ ਹਲੇ, ਕਿਉਂਕਿ ਕੈਪਟਨ ਨੇ ਬਥੇਰੇ ਉਦੋਂ ਵਾਅਦੇ ਵੂਦੇ ਕੀਤੇ ਸੀਗੇ। ਇਸ ਲਈ ਇਹ ਇੱਕ ਵਰਗੀਕਰਨ ਦੀ ਮੁਹਿੰਮ ਆ, ਪਾੜੋ ਤੇ ਰਾਜ ਕਰੋ ਦੀ ਮੁਹਿੰਮ ਆ ਜਿਹੜੀ ਸਦੀਆਂ ਤੋਂ ਤੁਰੀ ਜਾਂਦੀ ਆ। ਔਰ ਇੱਕ ਗੱਲ ਮੈਂ ਹੋਰ ਬਹੁਤ ਜ਼ੋਰ ਨਾਲ ਕਹਿਣੀ ਚਾਹੁੰਦਾ, ਜਿਹੜਾ ਇੱਕ ਇਹ ਪ੍ਰਚਾਰ ਚੱਲਦਾ ਵੀ ਇਹ ਬੀਜੇਪੀ ਦੀ ਬੀ ਟੀਮ ਆ, ਇਹ ਸੀ ਟੀਮ ਆ, ਦੇਖੋ ਇਹ ਸਾਰੇ ਆਪਦੇ ਆਪ 'ਚ ਹੀ ਏ ਟੀਮਾਂ ਹੀ ਆ ਸਾਰੇ। ਕਾਰਪੋਰੇਟ ਘਰਾਣਿਆਂ ਪੱਖੀ ਨੀਤੀਆਂ ਮੋਦੀ ਦੀਆਂ, ਸਾਮਰਾਜ ਪੱਖੀ ਨੀਤੀਆਂ, ਜ਼ਗੀਰਦਾਰ ਪੱਖੀ ਨੀਤੀਆਂ ਤੇ ਸੂਦਖੋਰ ਪੱਖੀ ਨੀਤੀਆਂ। ਉਹੀ ਨੀਤੀਆਂ ਕਾਂਗਰਸ ਦੀਆਂ, ਉਹੀ ਨੀਤੀਆਂ ਆਪ ਵਾਲਿਆਂ ਦੀਆਂ। ਇਹ ਇੱਕ ਦੂਜੇ ਤੋਂ ਮੂਹਰੇ ਹੋ ਕੇ ਗੁਰਜ ਲੈ ਰਹੇ ਆ, ਇਹਨਾਂ 'ਚ ਰੌਲਾ ਹੀ ਹੈ ਨਹੀਂ ਕੋਈ ਆਪੋ ਵਿੱਚ। ਠੀਕ ਹੈ ਨਾ? ਤੁਸੀਂ ਦੇਖਿਆ ਹੋਣਾ ਮਜੀਠੀਏ ਨੂੰ ਫੜ ਕੇ ਚੀਕਾਂ ਕਢਾਤੀਆਂ, ਚੀਕਾਂ, ਐ ਨਹੀਂ ਮੁੱਛਾਂ ਹੋਣ ਦੇਣੀਆਂ, ਇਹੋ ਜਿਹੀਆਂ ਗੱਲਾਂ ਕਰਦਾ ਇਹ। ਤੇ ਦੂਜੇ ਪਾਸੇ ਕੀ ਆ? ਦੂਜੇ ਪਾਸੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਜਿਹੜੇ ਜ਼ਮੀਨ ਦੀ ਵੰਡ ਦੀ ਮੰਗ ਕੀਤੀ, ਉਹਦੇ ਵਿੱਚ 150 ਕਿੱਲਾ ਜ਼ਮੀਨ ਮਜੀਠੀਏ ਦੇ ਰਿਸ਼ਤੇਦਾਰਾਂ ਦੀ ਆ, ਉਹਨਾਂ ਦੇ ਨਾਂ ਤੇ ਬੋਲਦੀ ਆ। ਤੇ ਜੇ ਭਲਾ ਮਜੀਠੀਏ ਨਾਲ ਐਡੀ ਦੁਸ਼ਮਣੀ ਆ, ਫਿਰ ਤਾਂ ਭਗਵੰਤ ਮਾਨ ਨੂੰ ਚਾਹੀਦਾ ਸੀ ਮੂਹਰੇ ਲਾ ਕੇ ਕਹਿੰਦਾ ਵੀ ਆਓ ਵੀ ਮਜ਼ਦੂਰੋ ਚੱਕੋ, ਵੰਡਦਾ ਮੈਂ ਤੁਹਾਡੇ ਦੇ ਵਿੱਚ ਨਾ। ਉੱਥੇ ਪੁਲਿਸ ਚਾੜਤੀ, ਇੱਧਰ ਜੇਲ੍ਹਾਂ 'ਚ ਡੱਕ ਤੇ, ਮੀਟਿੰਗਾਂ ਤੇ ਪਾਬੰਦੀ, ਪੁਰਾਣੇ ਕੇਸਾਂ 'ਚ ਗ੍ਰਿਫਤਾਰੀਆਂ, ਜਿਹਦਾ ਮਤਲਬ ਅੰਦਰੋਂ ਇੱਕੋ ਹੀ ਆ। 3.5 ਸਾਲ ਹੋ ਗਏ ਜ਼ਮੀਨ ਦੇ ਸਵਾਲ ਦੇ ਉੱਤੇ ਇਹਨੇ ਕੋਈ ਮੂੰਹ ਖੋਲ੍ਹਿਆ ਅੱਜ ਤੱਕ? ਬਾਦਲ ਪਿੰਡ ਦੀ ਆ, 3200 ਏਕੜ ਚੋਂ 2800 ਏਕੜ ਦੇ ਉੱਤੇ ਇਕੱਲੇ ਬਾਦਲ ਕਲਾਣੇ ਦਾ ਕਬਜ਼ਾ, ਔਰ ਹਰਚਰਨ ਬਰਾੜ ਕਾ ਪਰਿਵਾਰ ਆ, ਉਹ 7-800 ਏਕੜ ਦਾ ਮਾਲਕ ਆ। ਕੈਪਟਨ ਅਮਰਿੰਦਰ ਕੇ ਆ, ਜਾਖੜ ਹੋਣੀ ਆ, ਕਿੰਨੇ ਨੇ ਵੱਡੇ ਵੱਡੇ ਜ਼ਗੀਰਦਾਰ। ਆ ਨਾਭੇ ਵਾਲਾ ਕਾਕਾ ਰਣਦੀਪ ਸਿੰਘ ਆ, ਕੋਈ ਪਾਰਟੀ ਇਸ ਗੱਲ ਲਈ ਮੂੰਹ ਖੋਲ੍ਹਣ ਨੂੰ ਤਿਆਰ ਨਹੀਂ। ਬਾਦਲ ਦੇ ਰਾਜ ਦੇ ਵੇਲੇ ਸਾਡੇ ਨਾਲ ਮੀਟਿੰਗ ਦੇ ਵਿੱਚ ਗੱਲ ਚੱਲੀ, ਉਹ ਕਹਿੰਦਾ ਮੈਨੂੰ ਦੱਸੋ ਤੁਸੀਂ ਕੋਈ ਇੱਕ ਅੱਧਾ ਮਸਲਾ ਜਿਹੜਾ ਮੈਂ ਹੱਲ ਕਰ ਦਿਆਂ। ਅਸੀਂ ਕਿਹਾ ਜੀ ਤੁਸੀਂ ਐਂ ਕਰੋ, ਜ਼ਮੀਨੀ ਸੁਧਾਰ ਕਾਨੂੰਨ ਲਾਗੂ ਕਰ ਦਿਓ, ਹਾਥੀ ਦੀ ਪੈੜ 'ਚ ਬਾਕੀ ਗੱਲਾਂ ਵੀ ਆ ਜਾਣਗੀਆਂ। ਉਹ ਮੂੰਹ 'ਚ ਪੈਨ ਪਾ ਕੇ ਸਾਡੇ ਇੰਨੀ ਐਂ ਝੱਕਣ ਲੱਗ ਗਏ ਜਿਵੇਂ ਮੈਂ ਖਾ ਜਾ ਇਹਨਾਂ ਨੂੰ। ਚੰਨੀ ਸਰਕਾਰ ਆਈ, ਚੰਨੀ ਨੇ ਸਾਡੇ ਨਾਲ ਮੀਟਿੰਗ ਕੀਤੀ, ਅਫਸਰਾਂ ਨੂੰ ਬਾਹਰ ਕੱਢ ਕੇ ਕਹਿੰਦਾ ਲਓ ਜੀ ਮੈਂ ਹੁਣ ਆਪਦੇ ਭਾਈਚਾਰੇ ਨਾਲ ਗੱਲ ਕਰਨੀ ਆ, ਹੁਣ ਤੁਸੀਂ ਸਾਨੂੰ ਗੱਲ ਕਰਨ ਦਿਓ। ਉੱਥੇ ਉਹਨੇ ਕਿਹਾ ਮੇਰਾ ਟਾਈਮ ਬਹੁਤ ਥੋੜ੍ਹਾ ਹੈ, ਤੁਸੀਂ ਮੈਨੂੰ ਦੱਸੋ ਕਿ ਇੱਕ ਅੱਧੀ ਗੱਲ ਦੱਸ ਦਿਓ ਮੈਂ ਜਿਹਦੇ ਨਾਲ ਤੁਹਾਡਾ ਭਲਾ ਕਰ ਸਕਾਂ। ਅਸੀਂ ਕਿਹਾ ਵੀ ਆਹ ਕਾਨੂੰਨ ਲਾਗੂ ਕਰ ਦਿਓ। ਕਹਿੰਦਾ ਠੀਕ ਆ। ਚੰਨੀ ਨੇ ਚਿੱਠੀ ਜਾਰੀ ਕੀਤੀ ਡੀਸੀਆਂ ਨੂੰ, ਜ਼ਮੀਨ ਵੰਡਣ ਦੀ ਨਹੀਂ ਕੀਤੀ, ਅੰਕੜਾ ਸਾਹਮਣੇ ਲਿਆਓ, ਕਹਿੰਦਾ ਕਿਹਦੇ ਕੋਲੇ ਕਿੰਨੀ ਜ਼ਮੀਨ ਆ। ਤੇ ਮੁੜ ਕੇ ਕਾਂਗਰਸ ਦੇ ਵਿੱਚ ਤੇ ਅਫਸਰਸ਼ਾਹੀ 'ਚ ਬੈਠੇ ਚੌਧਰੀਆਂ ਨੇ, ਜ਼ਗੀਰਦਾਰਾਂ ਨੇ ਬਾਂਹ ਮਰੋੜੀ, 4 ਘੰਟਿਆਂ 'ਚ ਚਿੱਠੀ ਵਾਪਸ ਹੋਊਗੀ। ਉਹ ਅੱਜ ਤੱਕ ਨਹੀਂ ਚਿੱਠੀ ਖੁੱਲ੍ਹੀ। ਭਗਵੰਤ ਮਾਨ ਨੇ ਵੀ ਸਾਨੂੰ ਕਿਹਾ, ਅਸੀਂ ਕਿਹਾ ਬਹੁਤ ਜ਼ੋਰ ਦੇ ਨਾਲ ਵੀ ਤੁਸੀਂ ਆਹ ਕਾਨੂੰਨ ਲਾਗੂ ਕਰੋ, ਤੁਸੀਂ ਕਹਿੰਦੇ ਰਹਿੰਦੇ ਆ ਨਾ ਵੀ ਅਸੀਂ ਬਾਦਲਾਂ ਦੇ ਵਿਰੋਧੀ ਹਾਂ, ਅਸੀਂ ਕੈਪਟਨਾਂ ਦੇ ਵਿਰੋਧੀ ਹਾਂ, ਤੁਸੀਂ ਲਿਆਓ, ਕਰੋ ਲਾਗੂ ਇਹਨੂੰ। ਅਸੀਂ ਐਂ ਹੀ ਕਿਹਾ ਸੀ। ਉਹਦੇ ਵਿੱਚ ਇਕੱਲੇ ਭਗਵੰਤ ਮਾਨ ਨਹੀਂ, ਜਿਹੜੀ ਇਹਨੇ ਖੇਤੀ ਨੀਤੀ ਬਣਾਈ ਉਹ ਪੂਰੀ ਦੀ ਪੂਰੀ ਟੀਮ ਸੀ ਇਹਨਾਂ ਦੀ, ਠੀਕ ਹੈ ਨਾ, ਅਫਸਰਸ਼ਾਹੀ ਸੀ। ਅਸੀਂ ਕਿਹਾ ਜੀ ਤੁਸੀਂ ਇਹ ਅੰਕੜਾ ਤਾਂ ਸਾਹਮਣੇ ਲਿਆ ਦਿਓ, ਬਾਕੀ ਗੱਲਾਂ ਤਾਂ ਬਾਅਦ ਦੀ ਗੱਲ ਆ, ਵੀ ਕਿਹਦੇ ਕੋਲੇ ਕਿੰਨੀ ਜ਼ਮੀਨ ਆ। ਕਹਿੰਦਾ ਵੀ ਠੀਕ ਆ। ਉਹ ਯਾਰ ਕੰਮ ਕਹਿੰਦਾ ਬੜਾ ਵੱਡਾ ਹੈ, ਸਿਆਸੀ ਕੀਮਤ ਬੜੀ ਦੇਣੀ ਪੈਣੀ ਹੈ, ਮੈਂ ਸੋਚੂੰਗਾ। ਚੁੱਪ ਆ ਉਸ ਗੱਲ ਦੇ ਉੱਤੇ। ਸਗੋਂ ਦੀ ਉਹ ਕਾਰਪੋਰੇਟ ਘਰਾਣਿਆਂ ਨੂੰ ਜ਼ਮੀਨਾਂ ਵੱਡੇ ਪੱਧਰ ਤੇ ਖੋਹ ਕੇ ਦੇਣ ਵਾਲੇ ਪਾਸੇ ਲੱਗ ਗਿਆ ਉਹ। ਇਸ ਲਈ हाथी के दांत खाने के और दिखाने के और, ਠੀਕ ਹੈ ਨਾ, ਇਹ ਸਾਰੇ लातों के भूत बातों से नहीं मानते। ਔਰ ਇਹ ਸਵਾਲ ਹੱਲ ਕਰਾਉਣ ਦੇ ਵਾਸਤੇ ਸਾਨੂੰ ਬਹੁਤ ਵੱਡੀ ਵਿਸ਼ਾਲ ਤਾਕਤ ਇਕੱਠੀ ਕਰਨ ਦੀ ਲੋੜ ਆ। ਨਾ ਸਿਰਫ ਇਕੱਲੇ ਖੇਤ ਮਜ਼ਦੂਰਾਂ ਨੂੰ ਜਥੇਬੰਦ ਕਰਨ ਦੀ ਲੋੜ ਆ, ਸਗੋਂ ਪੰਜਾਬ ਦੀ 17% ਕਿਸਾਨੀ ਹੈ ਜਿਹੜੀ ਉਹ ਬੇਜ਼ਮੀਨੀ ਹੋ ਗਈ। ਇਹ ਤੋਂ ਇਲਾਵਾ ਲਗਭਗ 80% ਕਿਸਾਨੀ 2-2.5 ਏਕੜ ਵਾਲੀ ਆ। ਇਹ ਬਹੁਤ ਵੱਡੀ ਵੱਡੀ ਗਿਣਤੀ ਬਣਦੀ ਹੈ। 32-33% ਸਾਡੇ ਪਿੰਡਾਂ ਦੀ ਆਬਾਦੀ ਮਜ਼ਦੂਰਾਂ ਦੀ ਆ, ਦਲਿਤਾਂ ਦੀ। ਉਹਨਾਂ ਨੂੰ ਪਤਾ ਵੀ ਜੇ ਇਹ ਸਾਰੇ ਇਕਜੁੱਟ ਹੋ ਗਏ ਨਾ, ਫਿਰ ਇਹ ਹੇਠਲੀ ਉੱਤੇ ਹੋ ਜੂ। ਇਸ ਲਈ ਉਹਨਾਂ ਨੇ ਵੰਡੀ ਪਾਈ ਹੋਈ ਆ। ਪਹਿਲਾਂ ਤਾਂ ਨਾ ਸਿਰਫ ਉਤਲੀਆਂ ਅਖੌਤੀ ਉਤਲੀਆਂ ਜਾਤਾਂ ਵਾਲੇ ਮਜ਼ਦੂਰਾਂ ਨਾਲ ਵਿਤਕਰਾ ਕਰਦੇ ਆ, ਸਾਡੇ ਮਜ਼ਦੂਰਾਂ ਦੇ ਵਿੱਚ ਹੀ ਮਜ਼ਦੂਰ ਹੀ ਇੱਕ ਦੂਜੇ ਨਾਲ ਵਿਤਕਰਾ ਕਰਦੇ ਆ ਵੀ ਇਹ ਬਾਜੀਗਰ ਆ ਜੀ, ਇਹ ਬੌਰਗੇ ਆ, ਇਹ ਮਜ਼੍ਹਬੀ ਸਿੱਖ ਆ, ਇਹ ਰਮਦਾਸੀਏ ਆ, ਇਹ ਫਲਾਨੇ ਆ, ਇਹ ਢੀਂਗੜੇ ਆ, ਇੱਕ ਦੂਜੇ ਨੂੰ ਇਕੱਠੇ ਨਹੀਂ ਹੋਣ ਦਿੰਦੇ। ਇਹ ਇੱਕ ਪੱਧਰ ਦੇ ਉੱਤੇ ਸਾਡੇ ਦਿਮਾਗਾਂ ਦੇ ਉੱਤੇ ਉਹਨਾਂ ਨੇ ਜਾਲ ਸਿੱਟਿਆ ਹੋਇਆ। ਔਰ ਅਸੀਂ ਇੱਕ ਉਦਾਹਰਨ ਰਾਹੀਂ ਦੇਖ ਸਕਦੇ ਹਾਂ ਇਹ ਗੱਲ ਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਮਜ਼ਦੂਰ ਆਗੂ ਹਰਭਗਵਾਨ ਮੂਣਕ ਤੇ ਹਮਲਾ ਹੋਇਆ ਪੰਚਾਇਤੀ ਜ਼ਮੀਨ ਦੇ ਮਸਲੇ ਨੂੰ ਲੈ ਕੇ।
ਜਿੰਨੇ ਜ਼ੋਰ ਨਾਲ ਕਿਸਾਨ ਜਥੇਬੰਦੀਆਂ ਤੇ ਹੋਰ ਜਥੇਬੰਦੀਆਂ ਆ ਗਈਆਂ, ਇਸ ਗੱਲ ਨੇ ਉਹਨਾਂ ਦੇ ਆਨੇ ਪੁੱਠੇ ਕਰਤੇ ਤੇ ਕੁਝ ਦਿਨਾਂ ਦੇ ਬਾਅਦ ਹੀ ਮਾਫੀ ਮੰਗਣ ਵਾਸਤੇ ਮਜਬੂਰ ਹੋ ਗਏ, ਉਹ ਮੁਆਵਜ਼ਾ ਦੇਣ ਲਈ ਮਜਬੂਰ ਹੋ ਗਏ। ਜਿੰਨੀ ਕਹਿੰਦੇ ਵੀ ਪੰਚਾਇਤੀ ਜ਼ਮੀਨ ਨਿਕਲਦੀ ਆ, ਸਾਰੀ ਦੇਵਾਂਗੇ ਤੁਹਾਨੂੰ। ਇਹ ਗੱਲ ਦਿਖਾਉਂਦੀ ਹੈ ਵੀ ਮਜ਼ਦੂਰ ਤੇ ਕਿਸਾਨ ਜੇ ਇਕਜੁੱਟ ਹੋ ਗਏ ਨਾ ਜਦੋਂ, ਉਦੋਂ ਫਿਰ ਇਹ ਕਾਨੂੰਨ ਕਾਨੂੰਨ ਲਾਗੂ ਹੋਣਗੇ। ਹਾਲੇ ਵੱਡਾ ਪਾੜਾ ਹੈ। ਇਸ ਲਈ ਸਾਨੂੰ ਇਕੱਲੇ ਮਜ਼ਦੂਰਾਂ ਨੂੰ ਵੀ ਨਹੀਂ ਜਥੇਬੰਦ ਹੋਣ ਦੀ ਲੋੜ, ਹੋਰ ਵਰਗਾਂ ਨੂੰ ਨਾਲ ਲੈਣ ਦੀ ਲੋੜ ਆ, ਕਿਉਂਕਿ ਜ਼ਮੀਨ ਦਾ ਸਵਾਲ ਇਕੱਲੇ ਮਜ਼ਦੂਰਾਂ ਦੀ ਜਾਂ ਹੋਰ ਦੀ ਆਰਥਿਕਤਾ ਦਾ ਸਵਾਲ ਨਹੀਂ, ਇਹ ਸਮੁੱਚੇ ਦੇਸ਼ ਦੀ ਇੱਕ ਚੂਲ ਆ ਵਿਕਾਸ ਦੀ, ਇੱਕ ਤਰ੍ਹਾਂ ਦਾ ਵੱਖਰਾ ਵਿਕਾਸ ਦਾ ਮਾਡਲ ਆ। ਇੱਕ ਵਿਕਾਸ ਦਾ ਮਾਡਲ ਉਹ ਲੈ ਕੇ ਆ ਰਹੇ ਆ, ਠੀਕ ਹੈ ਨਾ? ਇਸ ਕਰਕੇ ਇਹ ਵੱਡੇ ਸਵਾਲ ਵੀ ਆ ਸਾਡੀਆਂ ਇਹਨਾਂ ਮੰਗਾਂ ਦੇ ਵਿੱਚ, ਜਦੋਂ ਅਸੀਂ ਜ਼ਮੀਨੀ ਸੁਧਾਰ ਕਾਨੂੰਨਾਂ ਦੀ ਮੰਗ ਕਰਦੇ ਆ, ਠੀਕ ਹੈ ਨਾ? ਤੇ ਇਹਦੇ ਵਾਸਤੇ ਜਿਹੜੀ ਹੈਗੀ ਆ ਇਹ ਲੜਾਈ ਕਸੂਤੀ ਆ, ਸਿਰ ਮੰਗਦੀ ਆ, ਠੀਕ ਹੈ ਨਾ, ਕੁਰਬਾਨੀਆਂ ਮੰਗਦੀ ਆ। ਔਰ ਅਸੀਂ ਹੌਲੀ ਹੌਲੀ ਇਸ ਪਾਸੇ ਨੂੰ ਵਧ ਰਹੇ ਆ। ਅਸੀਂ ਐ ਕਹਿ ਲਓ ਵੀ ਪੈਨਸ਼ਨ ਦੀ ਮੰਗ ਵੀ ਕਰਦੇ ਆ, ਅਸੀਂ ਪਲਾਟਾਂ ਦੀ ਮੰਗ ਵੀ ਕਰਦੇ ਆ, ਅਸੀਂ ਕਰਜ਼ਾ ਮਾਫੀ ਦੀ ਮੰਗ ਵੀ ਕਰਦੇ ਆ ਤੇ ਅਸੀਂ ਆ ਜ਼ਮੀਨੀ ਸੁਧਾਰਾਂ ਦੀ ਮੰਗ ਵੀ ਕਰਦੇ ਆ। ਔਰ ਜਿਹੜਾ ਜਥੇਬੰਦ ਹੋ ਕੇ ਸੰਘਰਸ਼ ਕਰਨ ਤੇ ਹੱਕ ਤੇ ਹੱਲਾ ਬੋਲਿਆ ਹੋਇਆ ਇਹਨਾਂ ਨੇ ਪਿਛਲੇ ਸਮੇਂ ਤੋਂ, ਪੰਜਾਬ ਦੇ ਅੰਦਰ ਪੁਲਿਸ ਨੂੰ ਬਹੁਤ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਜਾ ਰਹੀਆਂ। ਵੈਸੇ ਤਾਂ ਕੋਈ ਵੀ ਰਾਜ ਆ ਜਿਹੜਾ, ਉਹ ਚੱਲਦਾ ਹੀ ਪੁਲਿਸ ਤੇ ਜਾਬਰ ਸ਼ਕਤੀਆਂ ਦੇ ਸਿਰ ਤੇ ਆ, ਹਥਿਆਰਬੰਦ ਫੋਰਸਾਂ ਦੇ ਸਿਰ ਤੇ ਚੱਲਦਾ। ਇਹ ਜਿਹੜੇ ਆ ਦਿਖਾਵੇ ਖਾਤਰ ਬਣਾਏ ਹੋਏ ਆ ਨਾ, ਇਹ ਤਾਂ ਸਿਰਫ ਦਿਖਾਵਾ, ਇਹਨਾਂ ਮਖੌਟਾ ਹੈ। ਭਗਵੰਤ ਮਾਨ ਹੋ ਗਿਆ, ਮੋਦੀ ਹੋ ਗਿਆ, ਹੋਰ ਹੋ ਗਿਆ। ਅਸਲ 'ਚ ਤਾਂ ਇਹਨਾਂ ਦਾ ਜਾਬਰ ਰਾਜ ਚੱਲਦਾ ਹੀ ਬੰਦੂਕ ਦੇ ਜ਼ੋਰ ਦੇ ਉੱਤੇ ਆ। ਜਿਹੜੇ ਸਿਰ ਤੋਂ ਪੈਰਾਂ ਤੱਕ ਹਥਿਆਰਾਂ ਨਾਲ ਲੈਸ ਆ, ਉਹ ਲੋਕਾਂ ਤੇ ਰਾਜ ਹੀ ਤਾਂ ਕਰ ਰਹੇ ਆ। ਤੇ ਉਹ ਅੱਡ ਅੱਡ ਮੌਕਿਆਂ ਦੇ ਉੱਤੇ ਲੋੜਾਂ ਪੈਂਦੀਆਂ, ਕਿਸੇ ਵੇਲੇ ਫਿਰ ਪੁਲਿਸ ਦੇ ਹੱਥ ਥੋੜ੍ਹੇ ਜਿਹੇ ਘੁੱਟ ਦਿੰਦੇ ਆ, ਕਿਸੇ ਵੇਲੇ ਖੋਲ੍ਹ ਦਿੰਦੇ ਆ ਇਹ। ਹੁਣ ਇਹਨਾਂ ਨੇ ਬਹੁਤ ਖੁੱਲ੍ਹੀ ਛੁੱਟੀ ਦਿੱਤੀ ਹੋਈ ਇਹਨਾਂ ਦਿਨਾਂ ਦੇ ਵਿੱਚ, ਝੂਠੇ ਪੁਲਿਸ ਮੁਕਾਬਲੇ ਵੀ ਬਣਾਓ, ਨਸ਼ੇ ਖਤਮ ਕਰਨ ਦੇ ਨਾਂ ਤੇ ਘਰਾਂ ਤੇ ਬੁਲਡੋਜ਼ਰ ਵੀ ਚਲਾਓ, ਜਥੇਬੰਦੀਆਂ ਨੂੰ ਰੋਕਣ ਵਾਸਤੇ ਉਹਨਾਂ ਨੂੰ ਬਦਨਾਮ ਵੀ ਕਰੋ, ਉਹਨਾਂ ਤੇ ਪਾਬੰਦੀਆਂ ਵੀ ਮੜ੍ਹੋ, ਉਹਨਾਂ ਤੇ ਕੇਸ ਵੀ ਪਾਓ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਸਿੱਟੋ। ਇਉਂ ਇਹਨਾਂ ਨੇ ਜਾਬਰ ਰਾਜ ਮਸ਼ੀਨਰੀ ਦੇ ਦੰਦੇ ਹੋਰ ਤਿੱਖੇ ਕਰਨ ਦੇ ਕਦਮ ਚੱਕੇ ਹੋਏ ਆ। ਇਹਨੂੰ ਅਸੀਂ ਇਹਨਾਂ ਸ਼ਬਦਾਂ 'ਚ ਕਹਿੰਦੇ ਆ। ਪੁਲਿਸ ਰਾਜ ਤਾਂ ਹੈਗਾ ਹੀ ਹੈਗਾ ਇਹ ਪਹਿਲਾਂ ਹੀ, ਜਾਬਰ ਰਾਜ ਆ ਇਹ, ਤਾਨਾਸ਼ਾਹੀ ਆ। ਜਮਹੂਰੀਅਤ ਦਾ ਤਾਂ ਸਿਰਫ ਗਲਾਫ ਆ ਇਹਦੇ ਉੱਤੇ, ਠੀਕ ਹੈ ਨਾ? ਇਸ ਕਰਕੇ ਜਿਹੜੀ ਇਹ ਲੜਾਈ ਆ, ਇਹ ਅਸੀਂ ਹੌਲੀ ਹੌਲੀ ਅੱਗੇ ਵਧਾ ਰਹੇ ਆ ਔਰ ਮਜ਼ਦੂਰ ਜਥੇਬੰਦੀਆਂ ਇਹਦੇ ਲਈ ਦ੍ਰਿੜ ਨੇ। ਸਾਡਾ ਵਿਸ਼ਵਾਸ ਆ ਕਿ ਇਹ ਦੱਬੇ ਕੁਚਲੇ ਲੋਕ ਆ ਜਿਹੜੇ, ਇਹ ਜ਼ਰੂਰ ਜਾਗਣਗੇ ਔਰ ਆਪਣੇ ਮੁੱਦਿਆਂ ਤੇ ਆਪਦੀ ਜਿਹੜੀ ਤਾਕਤ ਆ ਜਥੇਬੰਦ ਕਰਕੇ ਇਹ ਇੱਕ ਦਿਨ ਸੋਨੇ ਦੀ ਸਨਵੇਰ ਜ਼ਰੂਰ ਲੈ ਕੇ ਆਉਣਗੇ।
ਅੱਛਾ ਪ੍ਰਧਾਨ ਜੀ, ਨਰੇਗਾ ਸੰਬੰਧੀ ਕੁਝ ਕੁ ਨਵੀਆਂ ਪ੍ਰੋਵੀਜ਼ਨਾਂ ਜਿਹੜੀਆਂ, ਉਹਨਾਂ ਬਾਰੇ ਕਾਫੀ ਚਰਚਾ ਹੋ ਰਹੀ ਹੈਗੀ ਹੈ, ਜਥੇਬੰਦੀਆਂ ਕਾਫੀ ਚਰਚਾ ਕਰ ਰਹੀਆਂ ਹੈਗੀਆਂ। ਕੀ ਇਹ ਨਵੀਆਂ ਪ੍ਰੋਵੀਜ਼ਨਾਂ ਕੀ ਹੈਗੀਆਂ, ਮਜ਼ਦੂਰਾਂ ਦੇ ਲਈ ਕਿੰਨੀਆਂ ਕੁ ਘਾਤਕ ਹੈਗੀਆਂ, ਕੀ ਉਹ ਵਿਸਥਾਰ ਦੇ ਵਿੱਚ ਦੱਸਿਓ ਕਿ ਇਹ ਨਵੀਆਂ ਪ੍ਰੋਵੀਜ਼ਨਾਂ ਦੇ ਨਾਲ ਮਜ਼ਦੂਰਾਂ ਨੂੰ ਕੀ ਘਾਟਾ ਹੈਗਾ। ਵੈਸੇ ਤਾਂ ਲਗਾਤਾਰ ਨਰੇਗਾ ਬਜਟ ਦੇ ਵਿੱਚੋਂ ਕਟੌਤੀ ਤਾਂ ਹੋ ਹੀ ਰਹੀ ਹੈਗੀ, ਪਰ ਇਹਨਾਂ ਨਵੀਆਂ ਪ੍ਰੋਵੀਜ਼ਨਾਂ ਦੇ ਨਾਲ ਕੀ ਕੀ ਘਾਟਾ ਜਿਹੜਾ, ਕੀ ਕੀ ਲਾਸ ਆ ਜਿਹੜਾ ਮਜ਼ਦੂਰਾਂ ਨੂੰ ਹੋਣ ਜਾ ਰਿਹਾ?
ਮਜ਼ਦੂਰਾਂ ਨੂੰ ਊਂ ਤਾਂ ਹਰ ਵਾਰ ਉਹ ਨਵੀਆਂ ਨਵੀਆਂ ਪ੍ਰੋਵੀਜ਼ਨਾਂ ਲੈ ਕੇ ਆਉਂਦੇ ਆ, ਹਾਜ਼ਰੀ ਲਾਉਣ ਦੀਆਂ ਅੱਡ ਸ਼ਰਤਾਂ ਨੇ ਉਹਨਾਂ ਦੀਆਂ। ਔਰ ਦੂਜੇ ਪਾਸੇ ਜਿਹੜੇ ਕੰਮ ਸੀ ਮਜ਼ਦੂਰਾਂ ਦੇ, ਉਹ ਬਹੁਤ ਵੱਡੀ ਪੱਧਰ ਦੇ ਉੱਤੇ ਜਿੱਥੇ ਜਿੱਥੇ ਉਹਨਾਂ ਨੂੰ ਕੰਮ ਮਿਲਦੇ ਸੀ ਉਹ ਸੰਗੇੜ ਤੇ। ਇੱਕ ਪੱਧਰ ਦੇ ਉੱਤੇ ਅਸੀਂ ਪਹਿਲਾਂ ਜਦੋਂ ਭਗਵੰਤ ਮਾਨ ਨਾਲ ਮੀਟਿੰਗ ਹੋਈ ਆ, ਖੇਤੀਬਾੜੀ ਦੇ ਮਾਹਰ ਵਿੱਚ ਵੀ ਬੈਠੇ ਸੀ, ਅਸੀਂ ਕਿਹਾ ਸੀ ਵੈਸੇ ਤਾਂ ਨਰੇਗਾ ਨੂੰ ਜਿਹੜਾ ਹੈਗਾ ਇਹਨੂੰ ਪੈਦਾਵਾਰੀ ਕੰਮਾਂ ਨਾਲ ਜੋੜਨਾ ਚਾਹੀਦਾ। ਜੇ ਅੱਜ ਸਾਨੂੰ 1000 ਕਰੋੜ ਦਾ ਬਜਟ ਆਇਆ, ਅਸੀਂ ਉਹਦੇ 'ਚ ਇਸ ਤਰ੍ਹਾਂ ਨਾਲ ਚੱਲੀਏ ਜਿਹਦੇ 'ਚੋਂ ਮੁੜ ਕੇ ਪੈਦਾ ਹੋ ਕੇ 1200 ਕਰੋੜ ਰੁਪਈਆ ਬਣੇ। ਕੋਈ ਵੀ ਇਹੋ ਜਿਹਾ ਅਰਥ ਸ਼ਾਸਤਰੀ ਨਹੀਂ, ਕੋਈ ਇਹੋ ਜਿਹੀ ਸਕੀਮ ਨਹੀਂ ਵੀ ਤੁਸੀਂ 1000 ਕਰੋੜ ਖਰਚਦੇ ਆ ਤਾਂ ਤੁਹਾਨੂੰ 1200 ਕਰੋੜ ਨਾ ਬਣੇ। ਪਰ ਇਹ ਇਹਨਾਂ ਨੇ ਮਹਿਜ ਸਿਰਫ ਵੀ ਟੋਏ ਪੱਟ ਲਏ, ਆਹ ਕਰ ਲਿਆ, ਉਹ ਕਰ ਲਿਆ, ਡੰਗ ਟਪਾਈ ਹੈ ਇਹਨਾਂ ਦੀ। ਹੁਣ ਇਹਨਾਂ ਨੇ ਉਹਦੇ ਤੋਂ ਵੀ ਪੱਲਾ ਝਾੜਤਾ ਵੀ ਜੀ ਸੂਇਆਂ ਦੇ ਕਿਨਾਰੇ, ਕੱਸੀਆਂ ਦੇ ਕਿਨਾਰੇ, ਨਹਿਰਾਂ ਦੇ ਕਿਨਾਰੇ ਜਾਂ ਪਹੀਆਂ ਦੇ ਉੱਤੇ ਛੱਪੜਾਂ ਦੀ ਸਫਾਈ ਵਰਗੇ ਜਿਹੜੇ ਅੱਡ ਅੱਡ ਥਾਵਾਂ ਤੇ ਕੰਮ ਮਿਲਦੇ ਸੀ ਮਜ਼ਦੂਰਾਂ ਨੂੰ, ਹੁਣ ਉਹਦਾ ਘੇਰਾ ਸੰਗੇੜਤਾ। ਸਾਰ ਤੱਤ ਇਹ ਹੈ ਕਿ ਮੁਲਕ ਪੱਧਰ ਦੇ ਉੱਤੇ ਇੱਕ ਬਹਿਸ ਛਿੜੀ ਹੋਈ ਆ ਅਰਥ ਸ਼ਾਸਤਰੀਆਂ ਦੇ ਵਿੱਚ, ਇਹਨਾਂ 'ਚ, ਸਰਕਾਰ ਦੇ ਵਿੱਚ ਵੀ। ਉਹ ਬਹਿਸ ਇਹ ਹੈ ਕਿ ਮਨਰੇਗਾ ਨੂੰ ਬੰਦ ਕੀਤਾ ਜਾਵੇ। ਉਹ ਸਰਕਾਰ ਦਾ ਇੱਕ ਹਿੱਸਾ ਉਹ ਵੀ ਹੈਗਾ ਜਿਨ੍ਹਾਂ ਨੂੰ ਐਂ ਲੱਗਦਾ ਵੀ ਯਾਰ ਇਹ ਲੋਕਾਂ ਨੂੰ ਸਾਹ ਦੇਣ ਵਾਲੀ ਆ, ਨਹੀਂ ਜੇ ਲੋਕਾਂ ਦਾ ਸਾਹ ਘੁੱਟਿਆ ਗਿਆ ਫਿਰ ਇਹ ਲੋਕ ਸਰਕਾਰ ਦੇ ਗਲ ਪੈਣਗੇ ਆ ਕੇ। ਉਹ ਕਹਿੰਦੇ ਵੀ ਐ ਨਾ ਕਰੋ, ਥੋੜ੍ਹਾ ਥੋੜ੍ਹਾ ਰੱਖੋ ਇਹਨੂੰ, ਠੀਕ ਹੈ ਨਾ। ਜਾਣੀ ਉਸ ਬਹਿਸ ਦੇ ਸਿੱਟੇ ਵਜੋਂ ਪੁੱਗ ਉਹਨਾਂ ਦੀ ਰਹੀ ਹੈ ਜਿਹੜੇ ਕਹਿ ਰਹੇ ਆ ਵੀ ਯਾਰ ਬੰਦ ਕਰਨੀ ਹੈ ਇਹ, ਕਿਉਂਕਿ ਸਭ ਸਹੂਲਤਾਂ ਬੰਦ ਕਰਨੀਆਂ ਇਹਨਾਂ ਨੇ, ਸਰਕਾਰੀ ਪੈਸਾ ਲੋਕਾਂ ਤੇ ਲਾਉਣਾ ਨਹੀਂ। ਜੋ ਬਾਹਰਲੇ ਮੁਲਕਾਂ ਨਾਲ ਸੌਦੇ ਸੰਧੀਆਂ ਹੈ, ਉਹ ਸੌਦੇ ਸੰਧੀਆਂ ਹੀ ਇਹ ਕਹਿੰਦੇ ਨੇ ਕਿ ਸਰਕਾਰੀ ਬਜਟ ਲੋਕਾਂ ਤੇ ਖਰਚਣਾ ਬੰਦ ਕਰੋ, ਇਹਨੂੰ ਹਥਿਆਰਾਂ ਤੇ ਖਰਚੋ, ਇਹਨੂੰ ਜਿਹਨੂੰ ਇਨਫਰਾਸਟ੍ਰਕਚਰ ਦਾ ਸਿਸਟਮ ਕਹਿੰਦੇ ਆ, ਪੁਲ ਬਣਾਉਣ ਤੇ ਲਾਓ, ਸੜਕਾਂ ਬਣਾਉਣ ਤੇ ਲਾਓ ਤੇ ਹਥਿਆਰ ਖਰੀਦਣ ਤੇ ਲਾਓ, ਹੋਰ ਕਿਤੇ ਨਾ ਪੈਸਾ ਲਾਓ ਤੁਸੀਂ, ਠੀਕ ਹੈ ਨਾ। ਵੀ ਤਾਂ ਕਿ ਜਿਹੜਾ ਹੈਗਾ ਇਹ ਪੈਸਾ ਲੋਕਾਂ ਦੀ ਜੇਬ ਚੋਂ ਕੱਢ ਕੇ ਕੰਪਨੀਆਂ ਕੋਲੇ ਜਾ ਸਕੇ, ਕੰਪਨੀਆਂ ਦੇ ਮੁਨਾਫੇ ਵਧਣ। ਉਹ ਇਸ ਦੁਆਲੇ ਮਨਰੇਗਾ ਵੀ ਉਹਦੀ ਮਾਰ ਥੱਲੇ ਆਈ ਹੋਈ ਆ, ਜਿਹਦੇ ਕਰਕੇ ਜਿਹੜੀ ਇਹ ਲੜਾਈ ਆ ਆਉਣ ਵਾਲੇ ਦਿਨਾਂ 'ਚ ਹੋਰ ਭਖੂਗੀ। ਔਰ ਜਿਹੜਾ ਭਗਵੰਤ ਮਾਨ ਨੇ ਇਹ ਵੀ ਕਰਤਾ ਵੀ 8 ਘੰਟੇ ਦੀ ਬਜਾਏ 12 ਘੰਟੇ ਕੰਮ, ਉਹ ਹੌਲੀ ਹੌਲੀ ਮਨਰੇਗਾ ਤੇ ਵੀ ਲਾਗੂ ਕਰਨਾ ਉਹਨਾਂ ਨੇ। ਹੁਣ ਜੇ ਉਹ ਲਾਗੂ ਕਰਨਾ ਹੈ, ਇਹਦਾ ਮਤਲਬ 6 ਤੋਂ 6 ਵਜੇ ਤੱਕ ਕੰਮ ਲਿਆ ਕਰਨਗੇ ਸਵੇਰੇ।
ਤੇ ਕਿਹੜਾ ਮਜ਼ਦੂਰ ਹੈ ਜਿਹੜਾ 6 ਵਜੇ ਜਾ ਕੇ ਉੱਥੇ ਕੰਮ ਤੇ ਖੜ ਜਿਆ ਕਰੂਗਾ? ਇੱਧਰ ਨੂੰ ਵੀ ਤੁਰਨਾ ਇਹਨਾਂ ਨੇ ਹੌਲੀ ਹੌਲੀ, ਦਿਸ਼ਾ ਇਹ ਆ। ਅੱਜ ਭਾਵੇਂ ਨਹੀਂ ਤੁਰ ਰਹੇਗੇ ਹਾਲੇ, ਜਿਵੇਂ ਕਹਿੰਦੇ ਨਾ ਵੀ ਉਹ ਪੈਨਸਲੀਨ ਦਾ ਟੀਕਾ ਲਾਉਣ ਤੋਂ ਪਹਿਲਾਂ ਥੋੜਾ ਜਿਹਾ ਚੈੱਕ ਕਰਦੇ ਆ ਵੀ ਰਿਐਕਸ਼ਨ ਕਿੰਨਾ ਕੁ ਕਰਦਾ, ਠੀਕ ਹੈ ਨਾ? ਉਹ ਇੰਨਾ ਕੁ ਉਹਨਾਂ ਨੇ ਚੈੱਕ ਕਰਕੇ ਦੇਖਿਆ। ਜਿਵੇਂ ਜਿਵੇਂ ਉਹਨਾਂ ਨੂੰ ਲੱਗੂਗਾ ਵੀ ਯਾਰ ਗੱਲ ਗਾਂਹ ਤੁਰਦੀ ਜਾਂਦੀ, ਉਵੇਂ ਉਵੇਂ ਕਰੀ ਜਾਣਗੇ। ਕੋਈ ਖੇਤਰ ਛੱਡ ਹੀ ਨਹੀਂ ਰਹੇ। ਬਿਜਲੀ ਦਾ ਖੇਤਰ ਆ, ਉਹ ਨਹੀਂ ਛੱਡ ਰਹੇ। ਪਾਣੀ ਦਾ ਖੇਤਰ ਆ, ਉਹ ਨਹੀਂ ਛੱਡ ਰਹੇਗੇ, ਠੀਕ ਹੈ ਨਾ? ਸਾਰਾ ਕੁਝ ਜਿਹੜਾ ਹੈਗਾ ਲਟਾਉਣ ਤੇ ਲੱਗੇ ਹੋਏ ਆ। ਇਸ ਲਈ ਮਨਰੇਗਾ ਉਸੇ ਦਿਸ਼ਾ ਦੇ ਵਿੱਚ, ਉਸੇ ਸੇਧ ਦੇ ਵਿੱਚ ਮਜ਼ਦੂਰਾਂ ਤੋਂ ਰੁਜ਼ਗਾਰ ਖੋਹਣ ਦੀ ਨੀਤੀ ਦੇ ਮਾਰ ਥੱਲੇ ਆ ਗਈ ਤੇ ਇਹ ਜਿਹੜਾ ਹੈਗਾ ਆਉਂਦੇ ਦਿਨਾਂ ਦੇ ਵਿੱਚ ਹੋਰ ਵੀ ਰੁਜ਼ਗਾਰ ਦੇ ਬਜਟ ਵੀ ਘਟਣੇ ਤੇ ਕੰਮ ਵੀ ਘਟਣੇ ਆ। ਧੰਨਵਾਦ ਜੀ।
ਕਿੰਨੇ ਮਿੰਟ ਦੀ ਹੋ ਗਈ ਰਿਕਾਰਡਿੰਗ?